ਤੇ ਦੂਜੇ ਲੋਟ ਹੋ ਗਈ ਹੈ।
ਇਹ ਤੂੰ ਕੀ ਕਰਾਉਣਾ ਯਾਰ?
ਪਰ
ਉਹ ਦੇਖਿਓ ਮਰਵਾ।
ਆ ਗਈ ਬਹਿ ਕੇ ਗਾਈ ਤਾਂ ਲੰਘ ਇੱਥੋਂ, ਆ ਜਾਓ ਆ ਜਾਓ।
ਬੜਾ ਜ਼ਰੂਰੀ ਕੰਮ ਆ, ਨਹਿਰ ਦੇਖ ਕੇ ਚੱਲਦੀ ਐ। ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਹੁਣ ਤਾਂ ਇਹੋ ਜਿਹਾ ਆਉਂਦਾ ਨਹੀਂ ਹੈਗਾ ਸਾਈਕਲ, 5-6 ਹਜ਼ਾਰ ਦਾ ਆਊਗਾ। ਨਾ ਨਾ ਕਰਦੇ ਫੇਰ ਵੀ ਉਹੀ ਚੱਕ ਕੇ ਬੁੜਿਆਂ ਨੀਰੇ ਵਾਲੇ ਸੜਤਾ। ਹੁਣ ਕੰਮ ਦਿਆ ਕਰੂਗਾ ਇਹ, ਨਾਲ ਤਾਂ ਹੱਥਾਂ ਤੜਕੇ ਗੇੜਾ ਦਿਆ ਕਰਾਂਗੇ ਤੇ ਨਾਲੇ ਗੋਡੇ ਚੱਲਦੇ ਰਹਿਣਗੇ। ਸਾਰਾ ਦਿਨ ਮੋਟਰਸਾਈਕਲ ਤੇ ਕਿਹੜਾ ਫਿਰਿਆ ਜਾਂਦਾ, 100 ਰੁਪਏ ਲੀਟਰ ਦਾ ਤੇਲ ਹੋਇਆ ਪਿਆ। ਬਣਾ ਦੂ ਗੱਲ ਇਹ ਇਹਦੀ, ਪੁੱਛਦਾ ਕਿਰਾ।
ਪੈਂਚਰ ਤਾਂ ਯਾਰ ਕੋਈ ਹੈ ਨਹੀਂ ਇਹ ਚ ਹੈ। ਇਧਰ ਪੱਗ ਪੈਨ ਫੜਾ ਨਾ ਤੂੰ ਪੈਂਚਰ ਕਰੀਏ ਓਏ। ਹੈਂ, ਐ ਤਾਂ ਰੁਪਈਏ ਲੈਂਦੇ ਹੋ ਜੀਏ। ਜਾਂ ਬਾਲ ਬੂਲ ਲੀਕ ਹੋਊ ਇਹਦਾ, ਜਾਂ ਬਾਈ ਟੂਬ ਝਰਦੀ ਨਾ ਹੋਵੇ, ਇਹ ਤਾਂ ਪਤਾ ਲੱਗ ਜਾਂਦਾ ਯਾਰ। ਆ ਨਾ ਜਾਵੇ ਕਿਤੇ ਕਢਾ ਕੇ ਪਾ ਗਿਆ। ਇਹਦਾ ਟੂਟੀ ਲੀਕ ਆ ਬਾਈ, ਉਹ ਟੂਟੀ ਲੀਕ ਆ ਤੇਰੀ, ਟੂਟੀ ਬਦਲਣੀ ਪਊ ਇਹਦਾ। ਟੂਟੀ ਕਿਉਂ ਲੱਗੂ ਇਹਦਾ, ਟੂਟੀ ਬਦਲਣੀ ਪਊ ਭਾਈ। ਅੱਗੇ ਮੇਰਾ ਸਾਲਾ ਹਰੇਕ ਘਰੇ ਦੋ ਦੋ ਸਾਈਕਲ ਹੁੰਦੇ ਹੈ, ਸਾਰਾ ਦਿਨ ਮੁਲਕ ਸਾਈਕਲਾਂ ਤੁਰਿਆ ਫਿਰਦਾ।
ਨਾ ਇਹ ਤਾਂ ਕੋਈ ਲੱਲਾ ਖੱਖਾ ਨਹੀਂ, ਮੈਂ ਕਹਿੰਦਾ ਹੱਥ ਹੀ ਨਹੀਂ ਲਾਇਆ।
ਇਧਰੋਂ ਉਰਾਂ ਹੋ ਜਾ, ਉਰਾਂ ਹੋ ਜਾ, ਉੱਤੇ ਚਾੜ ਦੂ ਬੱਸ ਵਾਲਾ।
ਦੇਖੀ ਓਏ ਕਿਤੇ ਨਾ ਵੱਢ ਜੀ। ਉਹ ਤੈਂ ਬਹੁਤ ਭਾਈ ਹੈਰਾਨ ਕਰ ਰੱਖਿਆ ਮੈਂ ਮਿੱਠੂਆ।
ਕੀ ਗੱਲ ਹੋ ਗਈ?
ਆਹ ਦੇਖ ਲੈ, ਤੈਂ ਹੱਥ ਵੀ ਨਹੀਂ ਲਾਇਆ ਯਾਰ, ਕਿਹਾ ਤੀ ਕੱਲੀ ਚੈਨ ਬਦਲਾਉਣ ਨੂੰ, ਹੋਰ ਤਾਂ ਬੜਾ ਵੱਡਾ ਕੰਮ ਹੀ ਨਹੀਂ ਤੀ। ਜਵਾਕਾਂ ਦੀਆਂ ਸਾਰੀਆਂ ਛੁੱਟੀਆਂ ਵੀ ਲੰਘ ਗਈਆਂ, ਉਦੋਂ 15 ਦਿਨ ਪਹਿਲਾਂ ਦੀ ਖੜੀ ਆ ਇਹ।
ਲੈ ਹੱਥ ਤਾਂ ਲਾਤਾ, ਹੁਣ ਤਾਂ ਖੁਸ਼ ਹੈ।
ਹੱਥ ਲਾਤਾ ਦਾ ਕੋਈ ਵੇਚ ਵੀ ਲਾ ਦੇ ਦੇ
ਉਹ ਲਾਉਣਿਆ ਟਾਈਮ ਹੀ ਨਹੀਂ ਮਿਲਿਆ। ਉਹ
ਭਾਈ, ਤੈਂ ਬੜਾ ਦੁਖੀ ਕਰ ਰੱਖਿਆ। ਇੱਕ ਆਉਣ ਜਾਣ ਜੋਗਾ ਨਹੀਂ, ਮੈਂ ਕਿਤੇ ਜਾਣਾ ਆਉਣਾ ਇਹ ਤੇ ਇਹ ਲੇਡੀ ਐ।
ਕੱਲ ਉਥੇ ਜੀਂਦ ਬੁੜੀ ਮਰ ਗਈ ਸਕੀਰੀ 'ਚ ਯਾਰ।
ਹਾਂ, ਤੇਰੇ ਦਾ ਰੋਜ਼ ਹੀ ਕੋਈ ਨਾ ਕੋਈ ਮਰਿਆ ਰਹਿੰਦਾ, ਨਿੱਤ ਨਵਾਂ ਬਹਾਨਾ ਤੇਰਾ।
ਲੈ ਤਾਂ ਮੈਂ ਉਹ ਲੈ ਤਾਂ ਮੈਨੂੰ ਗਏ ਕਿਰਾਏ ਵਾਲੀ ਗੱਡੀ ਤੇ ਆਉਂਦੀ ਹੋਈ ਆ ਪੈਂਚਰ ਹੋ ਗਈ।
ਹਾਂ, ਉਹ ਇਹਦਾ ਤਾਂ ਕਾਰ ਅੱਧ ਵਿਚਾਲਾ ਦਿੱਤਾ ਨਹੀਂ, ਚੱਕ ਕੇ ਲੈ ਜਾ, ਮੈਂ ਇਹਨੂੰ ਕਿਸੇ ਦੇ ਹੋਰ ਖਲਾ ਲਾਂ।
ਕਿਧਰੇ ਨਹੀਂ ਜਾਣਦਾ, ਪੈਂਚਰ ਪੁੰਚਰ ਲਾ ਕੇ ਉੱਥੇ ਕਵੇਲਾ ਹੋ ਗਿਆ ਮੈਨੂੰ ਤਾਂ।
ਆਹ ਨੂੰ ਯਾਰ ਬਹੁਤ ਹੈਰਾਨ ਕਰ ਲਿਆ ਤੈਂ। ਅੱਜ ਤੋਂ ਮੁੜ ਕੇ 1 2 3 ਨਾ ਤਾਂ ਕਿਸੇ ਨੂੰ ਕਹਾਂ ਵੀ ਭਾਈ ਉਹਦੇ ਸਾਈਕਲ ਲੈ ਜਾਓ, ਨਾ ਮੈਂ ਆਪ ਲਿਆ ਤੇਰੇ ਸਾਈਕਲ।
ਉਹ ਕਾਹਨੂੰ ਗਾਕੀ ਗਾਲਦਾ, ਕਾਹਨੂੰ ਗਾਕੀ ਗਾਲਦਾ।
ਹੋਰ ਹੁਣ ਯਾਰ ਪੱਟੀ ਮੇਸ ਕਰਤੀ ਨਵੀਂ ਸਾਈਕਲ ਹੀ ਤੀ।
ਐਂ ਕਰ ਲਿਆ 4000 ਰੁਪਇਆ ਨਵਾਂ ਹਕਾਮਾ ਐਟਲਸ
ਬਸ ਰਹਿਣ ਦੇ, ਉਹ ਜਿਹਾ ਨਵਾਂ ਹੋਊ ਤੇਰਾ ਸਾਰਾ ਕੰਮ, ਸਾਰਾ ਕੁਝ ਬਦਲਿਆ ਹੋਊ ਉਹਦਾ ਵੀ।
ਬੰਨਿਆ ਪਿਆ।
ਤੇਰੇ ਤੇ ਕਿਹੜਾ ਯਕੀਨ ਹੈ?
ਉਹ ਬੰਨਿਆ ਪਿਆ, ਉਹ ਨਵਾਂ ਬੰਨਿਆ,
ਮੈਨੂੰ ਤਾਂ ਤਬਾਰੀ ਨਹੀਂ ਹੈਗੀ ਵੀਰ। ਇਹ ਵੀ ਇਹ ਕਿਹੜਾ ਸੀ ਘਰੋਂ ਲਿਆਂਦੀ ਤੀ, ਇਹ ਤਾਂ ਥਰਬੀ ਨੂੰ ਮਿਲੀ ਤੀ ਆਪਣੀ ਨੂੰ, ਬਾਦਲ ਵਾਲੀ ਤੀ।
ਇਹਦਾ ਮੈਨੂੰ ਪਤਾ ਸਰਕਾਰੀ ਆ।
ਤੇ ਮੈਂ ਆ ਬੈਂਗਣੀ ਜਾਂ ਰੰਗ ਮਾਰਤਾ, ਮਾਂ ਚੱਲ ਸਾਰੀ ਜਾਊ ਡੰਗਾ, ਨਾਲੇ ਤਾਂ ਜਵਾਕ ਚਲਾਣ ਦੇ ਨੇ, ਨਾਲੇ ਮੈਂ ਚਲਾਈ ਫਿਰੀ ਜਾਂਦਾ।
ਜੇ ਰੁਪਈਆ ਲਾਉਂਦੇ ਹੁਣ ਤਾਂ ਇੱਥੇ ਕਾਹਨੂੰ ਆਵੇ ਇਹ?
ਹੋਰ ਸਮਾਂ ਨਹੀਂ ਹੈਗਾ ਬਾਈ, ਸਮਾਂ ਨਹੀਂ ਹੈਗਾ। ਹੱਥ ਦੇ ਕੇ ਚੜਨ ਜੋਗੇ ਹੈ ਨਹੀਂ ਕਿਸੇ ਨੂੰ।
ਗੱਲ ਹੀ ਨਹੀਂ ਸੁਣਦਾ ਉਹ ਬੱਚੀ ਦਾ ਯਾਰ, ਪਤਾ ਨਹੀਂ ਕੀ ਖਾ ਕੇ ਆਇਆ।
ਕਿਹੜਾ ਮੈਂ ਦੇ ਲਿਆ ਹੱਥ ਭਾਈ, ਮੈਂ ਦੱਸਦਾ ਤੈਨੂੰ ਗੱਲ,
ਹਾਂ ਤੂੰ ਤਾਂ ਗੱਲਾਂ ਹੀ ਦੱਸੀ ਜਾਈਂ, ਕੁਛ ਕਰੀ ਨਾ।
ਮੈਂ ਦੇ ਲਿਆ ਹੱਥ ਭਾਈ, ਅੱਖਾਂ ਲਾਲ ਬੰਦੇ ਦੀਆਂ ਜਮਾ।
ਹਾਂ 16 ਦੀ ਚਾਬੀ ਚੱਕ ਕੇ ਲੈ ਜਾ, ਭੱਜ। 16 ਦੀ ਚਾਬੀ ਚੱਕ।
ਮੈਨੂੰ ਤਾਂ ਚਾਬੀਆਂ ਚੁੱਬੀਆਂ ਦਾ ਭੇਤ ਨਹੀਂ ਹੈਗਾ, ਨਹੀਂ ਮੈਂ ਘਰੇ ਨਾ ਖੋਲ ਲੈਂਦਾ ਇਹਨੂੰ।
ਭਾਈ ਮੈਂ ਇਹਦੇ ਲਿਆ ਹੱਥ ਗਾਂ ਗੱਲ ਸੁਣੇਗਾ।
ਹਾਂ ਹਾਂ, ਸੁਣੀ ਜਾਂਦਾ।
ਤੇ ਭਾਈ ਬਿਠਾ ਲਿਆ ਮੈਨੂੰ ਬੰਦੇ ਨੇ, ਕੀ ਦਬੱਲਿਆ ਉਹਨੇ ਤਾਂ ਹਨੇਰੀ ਬਣਾਤੀ ਭਾਈ ਮੋਟਰਸਾਈਕਲ ਦੀ।
ਅੱਛਾ। ਅੱਛਾ, ਕਾਰ ਤੀ?
ਕਾਰ ਕਾਹਨੂੰ ਤੀ, ਮੋਟਰਸਾਈਕਲ ਤੀ ਵੱਡਾ ਤੀ ਭਾਈ ਰਾਜਦੂਤ ਉਹਦੇ ਲਵੇ ਤਾਂ।
ਮੋਟਰਸਾਈਕਲ ਹੈ। ਅੱਛਾ, ਉਹ ਦੋਜੀਆਂ ਵਾਲਾ।
ਹਾਂ, ਤੇ ਭਾਈ ਕੀ ਦਬੱਲਿਆ ਉਹਨੇ, ਇੱਕ ਤਾਂ ਐਨਕਾਂ ਜਿਹੀਆਂ ਲਾਈਆਂ ਹੋਈਆਂ, ਅੱਖਾਂ ਲਾਲ ਉਹਦੇ ਬੰਦੇ ਦੀਆਂ।
ਹਾਂ ਹਾਂ।
ਹੈਂ, ਮੈਂ ਆਖਿਆ ਭਾਈ ਖੜਾ ਲੈ ਮਾੜਾ ਜਿਹਾ ਪਿਸ਼ਾਬ ਕਰਨਾ।
ਅੱਛਾ,
ਮੈਂ ਪਿਸ਼ਾਬ ਕਰਨ ਦੇ ਬਹਾਨੇ ਖੜਾ ਲਿਆ ਉਹ।
ਤੂੰ ਬਿਨ ਮੂਤੀ ਚੜ ਗਿਆ ਤੇ?
ਕਾਹਨੂੰ, ਮੈਂ ਤਾਂ ਬਹਾਨੇ ਨਾਲ ਖੜਾਇਆ ਤੀ, ਮਾਂ ਭਾਈ ਭਾਗ ਜਾ 1 2 3, ਮੈਂ ਤਾਂ ਟਰੱਕ ਤੇ ਚੜ ਕੇ ਆਇਆ।
ਅੱਛਾ,
ਹੋਰ ਹੁਣ ਤਾਂ ਕਰਤੇ ਦੀ ਮੁੱਦੇ ਬਚਤ ਰਹਿ ਗਈ, ਹੱਥ ਦੇਣ ਦਾ ਟਾਈਮ ਨਹੀਂ ਹੈਗਾ ਹੁਣ।
ਲੈ ਹੁਣ ਤੈਂ ਤਾਂ ਸੁਣਾਤੀ, ਮੇਰੀ ਸੁਣ।
ਹਾਂ ਹਾਂ।
ਦਿੱਲੀ ਵਗ ਗਿਆ ਭਾਈ ਮੈਂ ਦੌਲਾਂ ਦੇ ਹਰਦੀਪ ਨਾਲ।
ਅੱਛਾ। ਹਾਂ।
ਕਹਿੰਦਾ ਮੈਨੂੰ ਤਾਂ ਚੜਾ ਕੇ ਆ, ਬਾਹਰ ਜਾਣਾ ਤੀ ਉਹ ਮੁੰਡੇ ਨੇ।
ਅੱਛਾ। ਆਹੋ।
ਮੈਂ ਕਿਹਾ ਚਲੋ ਭਾਈ ਬਾਗ ਚੱਲਦੇ ਆ। ਜਦੋਂ ਦਿੱਲੀ ਗਏ ਭਾਈ ਤਾਂ ਬੋਲ ਬਾਜਿਆ, ਕਹਿੰਦੇ ਜਹਾਜ਼ ਤਿਆਰ ਹੈ।
ਹਾਂ। ਅੱਛਾ।
ਜਹਾਜ਼ ਤਿਆਰ ਆ, ਮੁੰਡਾ ਬਹਿ ਗਿਆ ਜੀ।
ਹੂੰ।
ਮੈਂ ਫੋਨ ਮਾਰਿਆ, ਉਹ ਖਰਜਾ ਪਹਿਲਾਂ ਖੋਲਣੀ ਪਊ, ਕੁੱਤੇ ਫੇਲ ਲੈ ਦੇ।
ਇਹਨੂੰ ਕਿਉਂ ਖੋਲੀ ਜਾਂਦਾ ਹੁਣ? ਓਏ ਇਹ ਤਾਂ ਠੀਕ ਤੀ ਕੁੱਤੇ ਤਾਂ।
ਉਹ ਮੈਨੂੰ ਮਿਸਤਰੀ ਤਾਂ ਮੈਂ ਆ ਯਾਰ, ਮਿਸਤਰੀ ਮੈਂ ਆ ਕਿ ਤੂੰ ਆ?
ਮੈਂ ਤੈਨੂੰ ਇੰਨੀ ਗੱਲ ਕਹੀ ਤੀ, ਮਹਾ ਇੱਕ ਤਾਂ ਚੱਕੇ ਚੁੱਕੇ ਦੇਖ ਲੈ ਇਹਦੇ ਭਾਈ, ਇੱਕ ਚੈਨ ਦਾ ਕੰਮ ਕਰਦੇ।
ਪਹਿਲੀ ਗੱਲ ਤਾਂ ਦੇਖ, ਮੈਂ ਤੇਰੀ ਗੱਲ 'ਚ ਬੋਲਿਆ, ਮੈਂ ਤੇਰੀ ਗੱਲ 'ਚ ਬੋਲਿਆ, ਤੂੰ ਬੋਲ ਨਾ ਗੱਲ 'ਚ।
ਆਪਾਂ ਤਾਂ ਬੋਲਦੀ ਨਹੀਂ ਹੈਗੇ ਭਾਈ।
ਭਾਈ ਹਰਦੀਪ ਬੈਠਿਆ ਹੋਇਆ ਜਹਾਜ਼ 'ਚ ਜੀ।
ਮੈਂ ਤਾਂ ਆਨਸਰ ਦੇ ਨੂੰ ਬੋਲਿਆ ਬਾਈ ਮਿੱਠੂਆ, ਆਨਸਰ ਦੇ ਨੂੰ।
ਨਾ ਉਹ ਹਰਦੀਪ ਚ ਜਹਾਜ਼ 'ਚ ਬਹਿ ਗਿਆ ਕਹਿੰਦੇ।
ਹਾਂ, ਕੀ ਹੋ ਗਿਆ ਹੁਣ?
ਆ ਕਿਹਦਾ ਕਿਹਦਾ ਆ ਗਿਆ?
ਉਹਦਾ ਫੋਨ ਆ ਗਿਆ ਕਿਸੇ ਦਾ, ਜਵਾਕ ਦਾ ਆਇਆ ਹੋਊਗਾ, ਸਾਈਕਲ ਹੀ ਲੈਣ ਤੋਰਿਆ ਘਰੋਂ।
ਗੱਲ 'ਚ ਨਾ ਬੋਲ, ਗੱਲ 'ਚ ਨਾ ਬੋਲ, ਗੱਲ 'ਚ ਨਾ ਬੋਲ।
ਹਾਂ ਹਾਂ
ਉਹ ਤਾਂ ਭਾਈ ਜਹਾਜ਼ 'ਚ ਬਹਿ ਗਿਆ। ਜਦੋਂ ਮੈਂ ਮਾਰਿਆ ਫੋਨ, ਮਹਾ ਕਿਉਂ ਪੁੱਤ ਚੜ ਗਿਆ?
ਹਾਂ।
ਕਹਿੰਦਾ ਕਿੱਥੇ ਚੜ ਗਿਆ ਜੀ?
ਅੱਛਾ।
ਕਹਿੰਦਾ ਕੈਂਸਲ ਹੋ ਗਈ ਫਲਾਈਟ। ਮੈਂ ਕਿਹਾ ਕੀ ਗੱਲ ਹੋ ਗਈ?
ਹਾਂ, ਜਹਾਜ਼ ਪੈਂਚਰ ਹੋ ਗਿਆ।
ਕਹਿੰਦਾ ਪੈਂਚਰ ਹੋ ਗਿਆ ਜਹਾਜ਼। ਹਾਂ, ਮਹਾ ਮਰੀ ਕਰਾ ਨਹੀਂ ਹੋ, ਟਾਇਰ ਹੁੰਦੇ ਨੇ ਜਹਾਜ਼ ਦੇ ਵੀ,
ਆਹ ਤਾਂ ਲੈ ਸੁਣ ਲਓ ਬਈ, ਆਹ ਤਾਂ ਕਦੇ ਸੁਣਿਆ ਨਹੀਂ। ਉਹ ਫਿਰ ਟਾਇਰ ਕਿਹੜਾ, ਉਹ ਕਿਹੜਾ ਧਰਤੀ ਤੇ ਚੱਲਦਾ, ਤਾਂ ਤਾਂ ਉੱਡਦਾ।
ਧਰਤੀ ਤੇ ਚੜ ਕੇ ਫੇਰ ਹੀ ਚੜਦਾ ਤਹਾਂ ਹੋ।
ਅੱਛਾ, ਫਿਰ ਗਾਹਾਂ ਦੱਸ।
ਹਾਂ, ਗਾਹਾਂ ਕੀ ਦੱਸਾਂ, ਤਾਂ ਜਦੋਂ ਗਾਹਾਂ ਕੰਪਿਊਟਰ ਨਹੀਂ ਆਈ, ਕੰਪਿਊਟਰ ਨੇ ਗੱਲ ਮੇਰੇ ਨਾਲ ਕਰੀ।
ਹੂੰ ਹੂੰ। ਹਾਂ ਹਾਂ।
ਮੈਂ ਜੀ ਕੀ ਗੱਲ, ਮੁੰਡਾ ਗਾਹਾਂ ਪੜਨ ਜਾਊ, ਲੇਟ ਹੋ ਜੂ, ਮਾਸਟਰ ਬਾਹਰੇ ਕੱਢ ਦੇਣਗੇ ਕਲਾਸ ਚੋਂ।
ਕੰਪਿਊਟਰ ਨਹੀਂ, ਕੰਪਿਊਟਰ ਨਹੀਂ, ਉਹ ਕੰਪਿਊਟਰ ਨਹੀਂ ਆਉਂਦੇ ਨੇ ਜਹਾਜ਼ 'ਚ।
ਆਹੋ, ਕੰਪਿਊਟਰ ਨਹੀਂ ਆ ਗਈ ਜਹਾਜ਼ ਵਾਲੀ, ਉਹ ਡਰਾਈਵਰ ਦੇ ਬਰੋਬਰ ਬਹਿੰਦੀ ਆ ਉਹ ਉੱਥੇ।
ਅੱਛਾ, ਚਲਾ ਵੀ ਕਹਿ ਫਿਰ।
ਤੇ ਭਾਈ ਆ ਸੋਹਣੀ, ਹਾਂ ਸੋਹਣੀ ਸੁਨੱਖੀ ਉਹ।
ਹਾਂ।
ਕਹਿੰਦੀ ਜੀ ਜਹਾਜ਼ ਪੈਂਚਰ ਹੋ ਗਿਆ।
ਅੱਛਾ।
ਮੈਂ ਕਿਹਾ ਪਾਨਾ ਲਿਆਉਣਾ ਮੈਂ ਕੱਢ ਕੇ।
ਹਾਂ।
ਮੈਂ ਕਿਹਾ ਨਟ ਦੱਸ ਕਿਹੜੇ ਨੇ।
ਅੱਛਾ ਜੀ।
2 ਮਿੰਟ ਲੱਗੇ, ਪੈਂਚਰ ਲਾ ਕੇ ਜਹਾਜ਼ ਫਰਨ ਨਹੀਂ ਚੜਤਾ।
ਮੈਂ ਤਾਂ ਮੰਨਦਾ ਨਹੀਂ ਇਹ ਗੱਲ।
ਹਾਂ, 30 ਮਿੰਟ ਪਹਿਲਾਂ ਜਹਾਜ਼, 30 ਮਿੰਟ ਪਹਿਲਾਂ ਜਹਾਜ਼ ਪਹੁੰਚ ਗਿਆ।
ਨਾ ਨਾ ਜੀ, ਜਹਾਜ਼ ਤਾਂ ਬਾਹਲੀ ਦੂਰ ਦੀ ਗੱਲ ਐ, ਤੇ ਤੂੰ ਤਾਂ ਇਹਦੇ ਪੈਂਚਰ ਨਹੀਂ ਲੱਗਦਾ।
ਤੈਨੂੰ ਮੰਨ ਨਾ ਮੰਨ, ਚਾਬੀ ਤੈਨੂੰ ਚਾਬੀ ਕਿਉਂ ਲੈ ਜੇ?
ਮੈਂ ਤਾਂ ਰਿਆ ਖੜਾ ਬਾਈ ਤੂੰ, ਮੈਂ ਇਹਨੂੰ ਲੈ ਜਾ ਮੋਢੇ ਲਾ ਕੇ, ਚੰਗਾ ਰਹੂ ਮੈਨੂੰ ਤਾਂ ਲੱਗਦਾ ਹੈ।
ਹੱਥ ਨੂੰ ਲੈ ਜੀ ਯਾਰ, ਹੱਥ ਨੂੰ ਲੈ ਜੀ।
ਤੇਰਾ ਹੱਥ ਨਹੀਂ ਆਉਂਦਾ, ਤੇਰਾ ਹੱਥ ਨਹੀਂ ਆਉਂਦਾ।
ਓਏ
ਤੇਰਾ ਸਾਲਾ ਮੈਨੂੰ ਨਵੀਂ ਨਾ ਲਿਆਉਣਾ ਪੈ ਜੇ ਕਿਤੇ ਆਉਣਾ ਜਾਣਾ।
ਓਏ ਤੈਨੂੰ ਮੈਂ ਆ ਦਿਖਾਉਂਦਾ ਸੀ, ਮੈਂ ਆਹ ਸੀਟ ਪੱਟ ਕੇ ਆ ਸੀਟ ਲਾ ਦਈਏ ਤੇ ਹੈਂ
ਓਏ ਹਾਂ, ਨਹੀਂ ਲੋੜ ਨਹੀਂ, ਠੀਕ ਆ, ਸੀਟ ਬਥੇਰੀ ਵਧੀਆ ਆ। ਚੈਨ ਚੈਨ ਦਾ ਕੰਮ ਕਰਦੇ, ਚੈਨ ਕੱਸ ਦੇ ਹੱਥ ਨੇ ਲੈ ਜੂ ਮੈਂ।
ਪਾਨਾ ਤਾਂ ਨਹੀਂ ਪਾ ਕੇ ਲੈ ਗਿਆ ਜੇਬ 'ਚ ਕੋਈ?
ਲੈ ਹੋਰ ਚੋਰ ਫਿਰਦਾ ਨਾ ਸਾਰਾ ਪਿੰਡ ਤੁਰਿਆ।
ਹੈਂ ਉਹ ਪਤੀ ਨਹੀਂ ਇੱਥੇ ਪਤੀ ਨਹੀਂ ਕਿਹੜਾ ਲਈਏ।
ਉਹ ਤੂੰ ਬਹਿ ਜਾ, ਬਹਿ ਜਾ, ਸਮਾਰ ਦੇ ਨੂੰ ਫਿਰ ਮੈਂ ਖੇਤ ਨੂੰ ਜਾਣਾ, ਤੇਰੇ ਤੇ ਰਹਿ ਗਿਆ ਮੈਂ ਤਾਂ।
3 ਪਲਾਸ ਚੋਰੀ ਹੋ ਗਏ ਮੇਰੇ ਦੁਕਾਨ ਚੋਂ, 3 ਪਲਾਸ ਚੋਰੀ ਹੋ ਗਏ।
ਚੰਗਾ ਚੰਗਾ ਰਹਿਣ ਦੇ।
ਹਾਂ, ਤੇਰੇ ਵਰਗਾ ਆਉਂਦਾ ਜੇਬ 'ਚ ਪਾ ਕੇ ਲੈ ਜਾਂਦਾ, ਕਿਹੜਾ ਦੱਸਦਾ। ਕੈਮਰਾ ਲਵਾਉਣਾ ਭੈਣ ਮਰਾਵੇ, ਮੈਂ ਤਾਂ ਹੋਰ ਲੱਗ ਜੂ 2000 ਮੇਰਾ ਤਾਂ। ਹੁਣ ਪਾਨਾ ਭਾਲਣਾ ਪਊ ਮੈਨੂੰ 16 19 ਦਾ।
ਮੇਰਾ ਹਾਲਾ ਇੰਨਾ ਹੈਰਾਨ ਵੀ ਨਾ ਕਰੇ ਬੰਦਾ, ਜਦੋਂ ਪਤਾ ਹੈ ਬੰਦੇ ਨੂੰ ਕਾਠੀ ਤੋਂ ਬਿਨਾ ਮੈਂ ਕਿਤੇ ਜਾਂਦਾ ਨਹੀਂ।
ਕੀ ਹੋ ਗਿਆ ਤਾਇਆ, ਕੀ ਨਾ ਬੋਲਦਾ ਫਿਰਦਾ?
ਹੋਣਾ ਕੀ ਆ ਬਿੱਟੂਆ, ਤੂੰ ਵੀ ਪੁਰਾਣਾ ਸਾਈਕਲ ਲਈ ਨਾ ਕਿੱਧਰ ਨੂੰ ਜਾਂਗਿਆ ਫਿਰ ਤੂੰ?
ਹਾਂ, ਮਿੱਠੂ ਕੋਲ, ਮਿੱਠੂ ਕੋਲ
ਹੈ ਮਿੱਠੂ ਲਵੇ ਨਾ ਜਾਇਓ ਭਾਈ, ਅੱਗਾ ਪਿੱਛਾ ਕਦੇ ਨਾ ਜਾਇਓ ਉਹਦੇ ਲਵੇ ਤਾਂ। ਜਵਾਕਾਂ ਨੂੰ ਵੀ ਸਮਝਾਉਂਦੀ, ਕਹਿੰਦੇ ਮਿੱਠੂ ਲਵੇ ਨਹੀਂ ਜਾਣਾ।
ਕੀ ਗੱਲ ਹੋ ਗਈ?
ਮੇਰਾ ਸਾਲਾ 46ਵਾਂ ਦਿਨ ਅੱਜ, ਸਾਈਕਲ ਹੀ ਖੜੀ ਆ ਆਪਣੀ ਸਰਬੀ ਵਾਲੀ, ਉਹਨੂੰ ਸਮਝ ਲਾ ਮੈਂ ਵੀ ਚਲਾ ਲੈਣਾ।
ਅੱਛਾ, ਹਾਂ,
ਮੈਂ ਤਾਂ ਅੱਜ ਭੋਗ ਤੇ ਜਾਣਾ ਤੀ, ਹੌਲੀ ਹੌਲੀ ਮਾਂ ਡਿਚਕਟਾਂ ਡਿਚਕਟਾਂ ਕਰਦਾ ਵਗ ਜੂ, ਖੜਿਆਲ ਜਾਣਾ ਤੀ ਮੈਂ ਤਾਂ।
ਬਾਗ ਜੂ ਚੱਲ। ਹਾਂ, ਅੱਛਾ,
ਹਾਂ, ਹੌਲੀ ਹੌਲੀ ਵਗ ਜਾਂਦਾ ਭਾਈ। ਮੈਂ ਤਾਂ ਆਉਣਾ ਜਾਨਕਣੀਓ ਖੜਾ, ਨਾ ਕੋਈ ਬੱਸ ਆਉਂਦੀ ਆ ਪਿੰਡ।
ਫਿਰ ਤੂੰ ਐਂ ਕਰ, ਕਿਸ ਨੂੰ ਨਾਲ ਲੈ ਜਾ ਜਵਾਕ ਨੂੰ।
ਹਾਂ, ਨਾਲ ਜਵਾਕ ਕਿਹੜਾ ਤੁਰਦਾ ਯਾਰ ਹੁਣ, ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਦੇ ਜਵਾਕਾਂ ਦਾ, ਪਹਿਲਾਂ ਵਾਲੀਆਂ ਗੱਲਾਂ ਤਾਂ ਰਹੀਆਂ ਨਹੀਂ ਵੀ ਚੱਲ ਪਾਪਾ ਨਾਲ ਚੱਲਾਂ।
ਓਏ ਆ ਵੀ ਆਪਣੇ ਨਾ ਹੁਣ ਤੂੜੀ ਵੇਚੀ ਸੀ ਆਪਾਂ, ਇਹ ਅੰਦਰੋਂ ਨਿਕਲਿਆ ਆ।
ਹੂੰ, ਅੱਛਾ, ਹੂੰ,
ਮਾ ਯਾਰ ਫੇਰ ਵੀ ਬਜ਼ੁਰਗਾਂ ਦੀ ਹਨਾ ਵਿਰਾਸਤ ਆ ਮਹਾ ਹੈ।
ਆਹੋ।
ਫੇਰ ਮੈਂ ਬਾਬੇ ਹਰਾਂ ਨੇ
ਪਰ ਮੈਂ ਤੈਨੂੰ ਗੱਲ ਦੱਸਤੀ, ਵਿਰਾਸਤ ਤੇਰੀ ਗਾਲ ਦੂ, ਉਹਦੇ ਲਈ ਨਾ ਲੈ ਕੇ ਜਾਈ।
ਉਹ ਚੱਲ ਆਇਆ ਤਾਇਆ, ਫਿਰ ਆਪਾਂ ਨੂੰ ਕਿਹੜਾ ਕੋਈ ਕਾਹਲੀ ਆ, ਆਪੇ ਹੀ ਕਰ ਦੂ ਹੌਲੀ ਹੌਲੀ।
ਹਾਂ, ਕਰਦਾ ਨਹੀਂ ਬਈ ਕਰ, ਦੇਖ ਲੈ ਮੇਰੀ ਗੱਲ ਸੁਣ ਲੈ ਬਿੱਟੂ, ਬਾਹਲਾ ਕੰਮ ਤਾਂ ਹੈ ਨਹੀਂ ਤੀਗਾ ਆਪਣੀ ਸਾਈਕਲੀ ਦਾ, ਸਮਝ ਲੈ ਵੀ ਆਹ ਚੈਨ ਤੀ ਜਿਹੜੀ ਇਹੀ ਕਸਾਉਣੀ ਤੀ ਕੱਲੀ,
ਉਹ ਯਾਰ ਹਾਂ, ਹੂੰ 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 ਇਹਦਾ ਕੰਮ ਤਾਂ ਫਿਰ ਸਾਰਾ ਹੈਗਾ।
ਫਿਰ ਫੇਰ ਨਹੀਂ, ਫੇਰ ਤਾਂ 2 ਸਾਲਾਂ ਦੀ ਨਸ਼ਾ ਹੈ।
ਉਹ ਆਇਆ ਤਾਇਆ, ਮੈਂ ਪਿੰਡ ਦਾ ਬੰਦਾ ਫੇਰ ਵੀ ਹੈ, ਬਾਹਰੇ ਜਾਂਦੇ ਸੋਹਣੇ ਨਹੀਂ ਲੱਗਦੇ।
ਨਾ ਨਾ, ਪਿੰਡ ਪੁੰਡ ਦਾ ਚਲੋ ਤਾਂ ਤੇਰੀ ਮਰਜ਼ੀ ਹੈ ਭਾਈ, ਬਾਕੀ ਆਪਾਂ ਦਾ ਜਚਿਆ ਨਹੀਂ ਬੰਦਾ ਉਹ।
ਹਾਂ, ਉਹ ਚੱਲ ਆਇਆ, ਨਾਲੇ ਤੁਹਾਡੇ ਵਾਲੀ ਸੜਕ ਜੀ ਬਚ ਜੂ ਮਹਾ, ਹਜੇ ਹੋਰ ਖੜੀ ਰਹਿਣ ਤੇ ਸਾਈਕਲ ਹੋਰ ਗੇੜੇ ਬਾਹਲੇ ਲਾਉਣਾ ਨਾ ਤੂੰ।
ਹਾਂ, ਨਾ ਆਪਾਂ ਨੂੰ ਤਾਂ ਬੰਦਾ ਨਹੀਂ ਜਚਿਆ ਉਹ। ਆਪਾਂ ਨੂੰ ਗੇੜੇ ਦਾ ਫਿਰ ਆਇਆ ਭਾਈ, ਖੇਤੀ ਵੀ ਨਹੀਂ ਬਚਦੀ ਗੇੜੇ ਬਿਨਾ ਹੈ।
ਹਾਂ,
ਜਦੋਂ ਆਪਾਂ ਬੀਜ ਬੀਜ ਕੇ ਫਸਲ ਘਰੇ ਆ ਕੇ ਮੰਨ ਕੇ ਚੱਲ, ਫਿਰ ਫਾਇਦਾ ਵੀ ਨਹੀਂ ਕੋਈ।
ਉਹ ਆਇਆ ਨਾ ਗੇੜਾ ਠੀਕ ਹੈ, ਗੇੜਾ ਇੱਕ ਅੱਧਾ ਵੱਜਦਾ ਹੁੰਦਾ ਤਾਂ ਸਾਰਾ ਦਿਨ ਹੀ।
ਗੇੜਾ ਮਾਰਨਾ ਪੈਂਦਾ ਫਸਲ ਕੋਲੇ, ਸਾਰਾ ਦਿਨ ਜਾਣਾ ਪੈਂਦਾ ਜਦੋਂ ਸੁਭਾਅ ਬਣਿਆ ਹੋਇਆ।
ਚੱਲ ਚੰਗਾ ਬਾਏ। ਆਹੋ ਆਹੋ, ਕੋਈ ਨਾ ਕੋਈ ਨਾ ਕੋਈ ਨਾ।
ਜਾਈ ਨਾ ਉਹਦੇ ਲਵੇ, ਮੈਂ ਫਾਇਦਾ ਨਹੀਂ, ਆਪਾਂ ਤਾਂ ਜਾਂਦੇ ਨਹੀਂ ਭਾਈ, ਅੱਗਾ ਪਿੱਛਾ ਆਪਾਂ ਨਹੀਂ ਜਾਂਦੇ।
ਹਾਂ ਆਹੋ, ਖਾ ਕੇ ਗੋਲੀਆਂ ਤੈਨੂੰ ਕਿਹੜਾ ਪਤਾ ਲੱਗਦਾ, ਦੰਦਾ ਕਿਹੜਾ ਖੇਤ ਨੂੰ, ਦੰਦਾ ਕਿਹੜਾ ਖੇਤ ਨੂੰ।
ਨਾ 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 ਨਾ, ਆਪਾਂ ਨਹੀਂ ਜਾਂਦੇ ਉੱਥੇ, ਫਾਇਦਾ ਹੀ ਨਹੀਂ ਹੈਗਾ ਯਾਰ ਜਦੋਂ ਬੰਦੇ ਨੇ ਸੰਦ ਨਹੀਂ ਦੇਣਾ ਟਾਈਮ ਤੇ।
ਆ ਦੇ ਹਜੇ ਕਿਹੜਾ ਚੁੱਪ ਕਰਦਾ।
ਚੈਨ ਘੱਟ ਕੰਮ ਕਰਦੀ ਐ ਇਹਦੀ, ਜੇ ਚੈਨ ਕੱਸਦੀ ਏ ਨਾ ਫੇਰ ਤਾਂ ਬਣ ਜੂ ਗੱਲ ਇਹਦੀ।
ਕੰਮ ਕਰਿਆ ਟਰੈਕਟਰ ਦਾ?
ਟਰੈਕਟਰ ਦਾ ਕੰਮ ਕਰਿਆ, ਚੈਨ ਜੀ ਕਸੀ ਆ, ਚੈਨ ਢਿੱਲੀ ਤੇ ਜ਼ੋਰ ਤਾਂ ਮਾਰਦਾ, ਪਰ ਆਇਆ ਵੀ ਚੱਲ ਜਵਾਕ ਦਾ ਜ਼ੋਰ ਵੱਧ ਲਵਾਊਗਾ।
ਅੱਛਾ, ਚਲ ਆਇਆ ਹੁਣ ਸਲੀਬਾ ਸਲੂਬੇ ਦੀਆਂ ਪਿਸਟਨ ਪੁਸਟਨ ਸਾਰੇ ਹਨਾ।
ਨਾ ਨਾ ਪਾਤਾ ਕੇਰਾਂ ਸਾਰਾ ਕੁਛ, ਰਬੜ ਰਿੰਗ ਪਾਤੇ ਦੇ।
ਹਾਂ ਨਾ ਵਧੀਆ ਵਧੀਆ।
ਹਾਂ, ਆਪਾਂ ਵਾਧੂ ਮੈਂ ਇਹਦਾ ਮੁੱਕਦਾ ਨਹੀਂ, ਮੈਂ ਤਾਂ ਸੜਤਾ ਸਾਈਕਲਾਂ ਦਾ ਤਾਂ ਟਰੈਕਟਰਾਂ ਤੇ ਹੋ ਗਿਆ।
ਟਰੈਕਟਰਾਂ ਦਾ ਵਧੀਆ ਚੱਲੀ ਜਾਂਦਾ ਕੰਮ? ਟਰਾਲੇ ਟਰੂਲੇ ਟਰਾਲੇ ਟਰੂਲੇ।
ਟਰਾਲੇ ਹਜੇ ਆਉਣ ਨਹੀਂ ਲੱਗੇ। ਟਰਾਲੇ ਮੈਂ ਕਹਿਤਾ ਮਿਸਤਰੀ ਨੂੰ ਇੱਥੋਂ ਦੀ 2 ਸਾਲ ਮਾਰ ਕੇ ਇੱਥੋਂ ਦੀ ਆਹ ਥੋੜੇ ਜਿਹੇ ਪੈਡਲ ਨੇ ਲੰਮੇ ਕਰਨੇ, ਐਂ ਕਰਨੇ ਨਹੀਂ ਵੱਡਾ ਬੰਦਾ ਵੀ ਚਲਾ ਸਕੇ ਟਰਾਲੇ ਨੂੰ ਤਾਂ।
ਅੱਛਾ ਠੀਕ ਹੈ,
ਹਾਂ, ਥੋੜਾ ਜਿਹਾ ਲੰਮਾ ਕਰਨਾ, ਐ ਮੰਨ ਵੀ 3 ਗਿੱਠਾਂ ਹੋਰ ਵਧਾ ਦੇ ਨੂੰ ਕਿਹਾ ਤੀ।
ਇੱਕ ਰਿਸ਼ਤੇਦਾਰੀ ਚ ਦੇ ਕੇ ਆਉਣਾ ਆਪਾਂ।
10 ਦੀ ਬਣਵਾ ਦਿਆਂਗੇ, ਪਹਿਲਾਂ ਕਹਿਣਾ ਪਊ ਨਾ ਫਿਰ ਮਿਸਤਰੀ ਨੂੰ।
ਹਾਂ ਹਾਂ, ਕੋਈ ਨਾ ਕੋਈ ਨਾ।
ਹਾਂ, ਕਿਵੇਂ ਆਇਆ?
ਆਹਾ ਯਾਰ ਆਪਣਾ ਪੁਰਾਣਾ ਸਾਈਕਲ ਆ, ਤੈਨੂੰ ਪਤਾ ਬਾਬੇ ਹੋਰੀ ਕੰਮ ਕਰਾਉਂਦੇ ਹੋਣੇ ਤੇਤੋਂ। ਇਹ ਨੀਰਾ ਜਿਹਾ ਲਾਇਆ ਪਿਆ ਸੀਗਾ, ਹੁਣ ਇਹਦਾ ਸਾਰਾ ਕੰਮ ਕਰਨਾ, ਤਿਆਰ ਕਰਨਾ ਬਸ। ਆਇਆ ਵਿਰਾਸਤ ਆਪਣੀ, ਮੈਂ ਵਿਰਾਸਤ ਸਾਂਭ ਕੇ ਰੱਖੀਏ। ਪਹਿਲਾਂ ਬੇਬੇ ਵਾਲਾ ਸੰਦੂਕ ਤਿਆਰ ਕਰਵਾਇਆਗਾ, ਹੁਣ ਬਾਪੂ ਵਾਲਾ ਸਾਈਕਲ ਕਰਾ ਦਈਏ। ਬਣਾ ਦੀ ਗੱਲ ਜਾਂ ਮੈਂ ਇਹਦੀ ਚੰਗਾ।
ਬਣ ਜੂ ਗੱਲ ਤਾਂ।
ਇਹ ਤਾਂ ਮੇਰਾ ਹੱਥ ਲੱਗ ਜਾਂਦੇ, ਘੋੜੇ ਨੂੰ ਪਿੱਛੇ ਛੱਡਿਆ ਕਰੂ।
ਆ ਟੱਲੀ ਟੁੱਲੀ ਨਾ ਇਹ ਬ੍ਰੇਕ ਲਾਇਆ ਤੂੰ ਚੱਲਦੀ ਹੁੰਦੀ ਸੀ, ਆ ਵੀ ਉਵੇਂ ਕਰਦੀ ਚੰਗਾ।
ਤਾਂ ਤੂੰ ਮੇਰੇ ਤੇ ਛੱਡ ਦੇ ਗੱਲ, ਇੱਕ ਕੰਮ ਕਰਕੇ ਆ ਮੱਲਾ, ਬੜਾ ਜ਼ਰੂਰੀ ਕੰਮ ਆ।
ਕੀ ਕੰਮ?
ਨਹਿਰ ਦੇਖ ਕੇ ਚੱਲਦੀ ਐ, ਬੜਾ ਜ਼ਰੂਰੀ ਕੰਮ, ਅੜਿਆ ਖੜਾ ਯਾਰ।
ਕੀ ਹੋ ਗਿਆ? ਅੱਛਾ
ਹੋਰ ਤੂੰ ਪੁੱਛ ਨਾ, ਆਏ ਤੂੰ ਹੀ ਦੱਸੂ ਤੈਨੂੰ ਮੈਂ।
ਚੱਲ ਆ ਜਿਹੜਾ ਹਿਸਾਬ ਕਿਤਾਬ ਦੱਸ ਦੇ ਮੈਨੂੰ, ਮੈਂ ਨਹਿਰ ਦੇਖ ਕੇ ਆ ਗਿਆ।
ਹੋਰ ਮੈਂ ਲਾਉਣਾ ਸਾਹਿਬ, ਤੂੰ ਨਹਿਰ ਦੇਖ ਕੇ ਆ।
ਹਾਂ ਨਹਿਰ ਤਾਂ ਚੱਲਦੀ ਹੋਣੀ, ਚੱਲ ਮੈਂ ਦੇਖ ਆਉਣਾ ਇੱਕ ਵਾਰ।
ਕਿਹੜਾ ਝਾਤੀ ਮਾਰਿਆ
ਚੰਗਾ। ਨਹਿਰ ਤੋਂ ਇਹਨੇ ਕੀ ਕਰਾਉਣਾ, ਮੈਨੂੰ ਲੱਗਦਾ ਨਾ ਮਾਰੂ ਜਾਂ ਵਾਹਣ ਇਹਦਾ, ਜੀਰੀ ਜੂਰੀ ਲਾਊਗਾ ਤਾਂ ਕਹਿੰਦਾ ਉਹ ਵੀ ਛੱਡ ਲਾਂਗੇ ਪਾਣੀ ਫਿਰ। ਲੈ ਨਹਿਰ ਤਾਂ ਉਹੀ ਟੁੱਟੂ ਟੁੱਟੂ ਕਰਦੀ ਆ। ਚੱਲ ਕਹਿ ਨਾ ਉਹਨੂੰ ਵੀ ਛੱਡ ਲਾ ਭਾਈ ਪਾਣੀ, ਫੇਰ ਹੀ ਕੰਮ ਕਰੂਗਾ। ਮਿੱਠੂ ਓਏ।
ਜਾ ਆਇਆ ਓਏ,
ਹਾਂ
ਕਿਵੇਂ ਆ ਨਹਿਰ ਚੱਲਦੀ ਆ?
ਨਹਿਰ ਦਾ ਪਾਣੀ ਵਾਧੂ ਹੱਥੋਂ ਦੀ ਹੋਇਆ ਪਿਆ ਕੰਮ, ਜਮਾ ਫੁੱਲ।
ਫੁੱਲ ਐ? ਜਾਂ ਭੱਜ ਕੇ ਸਾਈਕਲ ਵਿੱਚ ਸਿੱਟ ਤੇਰੇ ਵਾਲਾ।
ਕਿਉਂ?
ਹੋਰ ਇਹ ਨਹੀਂ ਸਾਂਭਰਦਾ, ਸਾਂਭਰੂ ਕਿੱਥੋਂ?
ਉਹ ਯਾਰ ਉਹੀ ਗੱਲਾਂ ਤੇਰੀਆਂ। ਤੂੰ ਐਂ ਕਰ, ਮੇਰੀ ਗੱਲ ਤਾਂ ਸੁਣ ਬਾਈ ਮਣੇ ਯਾਰ, 5-4 ਦਿਨ ਵੱਧ ਲਾ ਦੀ ਹੈ।
ਮੇਰੀ ਗੱਲ ਸੁਣ ਲਾ, ਇਹਨੂੰ ਘਰੇ ਲੈ ਜਾ, ਜਾਂ ਚਾਰ ਤਾਂ ਕਲੀਆਂ ਤੇ ਧਰ ਕੇ ਨਾ ਪਾਣੀ 'ਚ ਸਿੱਟਿਆ ਨਹਿਰ 'ਚ, ਪਰਾਂ ਤਰਜੂ ਇਹ, ਇਹਦੀ ਜੂਨ ਕੱਟੀ ਜਾਊ ਸਾਈਕਲ ਦੀ।
ਹਾਂ ਉਹ ਯਾਰ ਜੂਨ ਨੂੰ ਕੀ ਹੋ ਗਿਆ, ਤੂੰ ਤਾਂ ਕਬਾੜ ਕਬਾੜ ਚੱਕੀ ਫਿਰਦੇ ਨੇ ਲੋਕ।
ਇਹਨੂੰ ਕਹਿੰਦੇ ਕੀ ਆ ਤੁਸੀਂ, ਕੀ ਕਹਿੰਦਾ ਤੇ ਵਿਰਾਸਤ।
ਵਿਰਾਸਤ ਆਪਣੇ ਬਾਬੇ ਦੀ
ਹੋਰ ਹੁਣ ਵਿਰਾਸਤ ਯਾਦ ਆ ਗਈ, 4 ਕਿੱਲੇ ਚੱਕ ਕੇ 4 ਕਿੱਲੇ ਵੇਚਤੇ ਮੇਰੇ ਸਾਲੇ, ਹੁਣ ਸਾਈਕਲਾਂ ਤੇ ਆ ਗਏ, ਤੇਲ ਪਾਉਣ ਨੂੰ ਹੈ ਨਹੀਂ ਕੋਲੇ ਕੁਛ।
ਆਏ ਉਏ ਗੱਲ ਕੋਈ ਨਹੀਂ ਹੈਗੀ।
ਹਾਂ ਐ ਉਵੇਂ ਕੋਈ ਗੱਲ ਨਹੀਂ, ਬੁੜੇ ਨੂੰ ਰੋਟੀ ਨਹੀਂ ਦਿੱਤੀ ਹੈ, ਬੁੜਾ ਭੁੱਖਾ ਮਰਦਾ ਫਿਰਦਾ ਰਿਹਾ, ਹੁਣ ਸਾਈਕਲਾਂ ਤੇ ਆ ਗਈ ਬਰਾਤ ਸਾਂਭਣਗੇ ਵੇਚ ਕੇ 4 ਕਿੱਲੇ।
ਹਾਂ ਮੇਰੀ ਗੱਲ ਸੁਣ ਲਾ, ਮੈਂ ਪੰਪ ਆ ਮਰੂ ਟੂਹੀ ਚ ਕੁੱਤੇ ਭਗਾਈ ਨਾ ਕਰ, ਜੇ ਤਾਂ ਕੰਮ ਕਰੇਗਾ ਤਾਂ ਦੱਸ ਦੇ, ਨਹੀਂ ਕਰਨਾ ਤਾਂ ਦੱਸ ਦੇ।
ਕੰਮ ਹੋਊਗਾ, ਕੰਮ ਨੂੰ ਮਹੀਨਾ ਲੱਗੂ।
ਮੈਂ ਤਾਂ ਸ਼ੇਰਾ ਟੱਕਰ ਗਿਆ ਸੀ ਰਸਤੇ 'ਚ, ਮੈਂ ਤਾਂ ਕਹਿੰਦਾ ਸੀ, ਉਹ ਕਹਿੰਦਾ ਉਹਦੇ ਕੋਲ ਨਾ ਫਸੀ ਬਈ, ਹੈ ਨਹੀਂ ਬੰਦਾ ਕੰਮ ਦਾ।
ਕੀ ਕਹਿੰਦਾ ਉਹ, ਕੀ ਕਹਿੰਦਾ? ਨਾ ਫਿਰ ਨਾ ਜਾ ਲੈ ਜਾ ਆਪਦੇ ਨੂੰ, ਲੈ ਜਾ ਫਿਰ, ਕਰਾ ਲਓ।
ਉਹ ਚੱਲ ਯਾਰ ਕਰਦੇ ਯਾਰ, ਸ਼ਹਿਰ ਉਹ ਸ਼ਹਿਰ ਪੈਸੇ ਵਾਲੇ ਲੈ ਜਾਣਗੇ ਬਾਈ ਮਣੇ, ਤੂੰ ਹੀ ਕਰ।
ਪੈਸੇ ਮੈਂ ਵੀ ਉਨੀ ਲਊਂ, 10,000 ਲੱਗੂ ਤੇ
ਕਿੰਨੇ ਮਕਲਾਬਾ 5000 ਦਾ ਸਾਈਕਲ ਨਵਾਂ ਆ ਜਾਂਦਾ, ਤੂੰ ਕਾਹਦੇ ਲਾਏਂਗਾ ਤੇ 10,000 ਰੁਪਇਆ ਓਏ?
ਫਿਰ ਨਵਾਂ ਲੈ ਜਾਓ, ਬੰਨਿਆ ਪਿਆ ਅੰਦਰ। ਮੈਂ ਆਪਦੇ ਹਿਸਾਬ ਨਾਲ ਲਾਊਂ, ਕਾਸੇ ਤੇ ਲਾਦਾ।
ਗੱਲ ਸੁਣ ਲੈ ਮੇਰੀ, ਰੰਗ ਵਧੀਆ ਪਿਆਗਾ, ਟੂਬਾਂ ਪਾ ਦੇ ਚ, ਟੋਕਰੀ ਨਵੀਂ ਲਾ ਦੇ।
ਹਾਂ ਚਾਰ ਦਿਹਾੜੀਆਂ ਤੇ ਪੱਟਣ ਤੇ ਲੱਗਣਗੀਆਂ ਮੇਰੇ ਸਾਲੇ, ਨਟ ਕੀ ਖੁੱਲ ਜਾਣਗੇ ਇਹਦੇ ਹੈ, ਬੱਗੇ ਕੋਂ ਵੇਲੇ ਤਾਂ ਹੈਗਾ ਇਹ।
ਉਹ ਯਾਰ ਵੜਦੀ ਵੜਦੀ ਨਟ।
ਮੈਂ ਨਟ ਨਹੀਂ ਵੱਢਿਆ ਅੱਜ ਤੱਕ, ਨਾ ਨਟ ਨਹੀਂ ਮੈਂ ਵੱਢਿਆ। ਜਿਹੜਾ ਅਸਲੀ ਮਿਸਤਰੀ ਆ ਨਟ ਨਹੀਂ ਵੱਢਦਾ, ਪਾ ਪਾ ਪਾਣੀ ਕੋਈ ਪਾ ਪਾ ਮਸਾਲੇ ਨਟ ਖੋਲ ਦੂ, ਪਰ ਨਟ ਨਹੀਂ ਵੱਢਦਾ।
ਚੱਲ ਕੋਈ ਨਾ ਫਿਰ ਮੈਂ ਤਾਂ ਸੇਰੇ ਨੂੰ ਲੈ ਕੇ ਜਾਣਾ, ਸਾਂ ਤੈਨੂੰ ਲਿਖੜਾ ਆਉਣੇ ਆ।
ਹਾਂ ਜਾ ਵਗ ਜਾ ਫਿਰ, ਲੈ ਜਾ ਲੈ ਜਾ ਲੈ ਜਾ ਲੈ ਜਾ ਫਿਰ।
ਹਾਂ ਕੋਈ ਚੱਕਰ ਹੀ ਨਹੀਂ ਹੈਗਾ ਫਿਰ। ਉਹ ਯਾਰ ਕਰਦੀ ਕਿਉਂ ਉਹ ਕਰੀ ਜਾਂਦਾ ਗਾ,
ਤੈਨੂੰ ਕਿਹਾ ਮਹੀਨਾ ਲੱਗੂ ਯਾਰ, ਛੱਡ ਜਾ।
ਮਹੀਨਾ ਦਾ ਯਾਰ ਬਾੜਾ ਹੈ
ਮਹੀਨਾ ਤਾਂ ਲੱਗੂਗਾ, ਮਹੀਨਾ ਤਾਂ ਲੱਗੂ, ਕੰਮ ਹੀ ਵਾਲਾ ਮੇਰੇ ਕੋਲੇ ਕੰਮ ਹੈ।
ਕਿੰਨਾ ਕਾਗਾ ਸਾਈਕਲ ਤਾਂ ਇੱਕ ਆ, ਕਿਹੜਾ ਕੰਮ ਆ ਤੇਰੇ ਲਵੇ?
ਇੱਕ ਸਾਈਕਲ ਨੂੰ ਘੱਟੋ ਘੱਟ ਮੈਨੂੰ ਮਹੀਨਾ ਲੱਗਦਾ। ਇਹਦਾ ਅੱਜ ਮੈਂ ਚੱਕਾ ਖੋਲੂੰਗਾ, ਇਹਦੇ ਕੁੱਤੇ ਫੈਲ ਹੋਏ ਹੋਏ ਨੇ, ਚੈਨ ਕੱਸਤੀ ਅੱਜ ਮੈਂ ਇਹਦੀ। ਤੂੰ ਕੋਈ ਗੱਲ ਨਹੀਂ, ਛੱਡ ਜਾ ਭਾਈ ਸਾਈਕਲ, ਕੋਈ ਗੱਲ ਨਹੀਂ। ਤੁਸੀਂ ਗਲਤ ਕਰਿਆ, ਬੁੜੇ ਨੂੰ ਰੋਟੀ ਦੇਣੀ ਤੀ ਯਾਰ।
ਉਹ ਯਾਰ ਬਕਵਾਸ ਨਾ ਕਰ, ਤੈਨੂੰ ਮੈਂ ਗਾਹਾਂ ਗਾਹਾਂ ਨਾ ਵਧਿਆ ਕਰ ਬਾਲਾ
ਸਰਾਫ ਮਾਰ ਤੁਹਾਨੂੰ, ਦੇਖ ਲਈ ਤੂੰ, ਦੇਖੀ ਤੂੰ, ਤੁਹਾਨੂੰ ਸਰਾਫ ਮਾਰੂ।
ਕਰ ਦੇਗਾ ਹੁਣ ਹੈ,
ਕਰ ਦੂੰ ਕਰ ਦੂੰ ਮੈਂ, ਪਰਾਂ ਹੋ ਜਾ, ਪਰਾਂ ਹੋ ਜਾ, ਇਸ ਤੇਰੇ ਵਾਲੇ ਨੂੰ ਪੈਂਦਾ ਮੈਂ, ਪਰਾਂ ਹੋ ਜਾ।
ਬਸ ਗੱਲ ਬਣਾ ਦੀ ਚੰਗਾ।
ਗੱਲ ਤਾਂ ਬਣੀ ਪਈ ਆ।
ਜਿਹੜੀ ਚੀਜ਼ ਯਾਰ ਨਵੀਂ ਪੈਂਦੀ ਨਵੀਂ ਪਾ ਦੀ ਬਾਈ ਬਣੇ ਚੰਗਾ, ਜੰਗਾੜ ਜਾਣਾ ਲਾਈ।
ਜਮਾ ਇਹਨੂੰ ਓਕੇ ਆ ਓਏ।
ਓਏ ਛੱਡਣਾ ਦੀ ਫੜ ਕਿਉਂ ਲਿਆ?
ਕੌਣ ਨੂੰ ਇੱਥੇ ਹੋ ਕਰੀ ਜਾਂਦਾ ਭਾਈ ਬਣ ਯਾਰ ਕਰਦੀ।
ਓਏ ਛੱਡਣਾ ਤੀ ਮੈਂ ਦੇਖਦਾ ਪਰ ਕਿੰਨਾ ਕੁ ਬਣਦਾ ਪ੍ਰੈਸ਼ਰ।
ਪ੍ਰੈਸ਼ਰ ਤਾਂ ਹੁਣ ਬਣੂਗੀ।
ਨਹੀਂ ਨਹੀਂ, ਮੈਂ ਤਾਂ ਚੈਨ ਦਾ ਪ੍ਰੈਸ਼ਰ ਦੇਖਦਾ ਸੀ। ਪਰਾਂ ਹੋ ਯਾਰ ਤੂੰ, ਪਰਾਂ ਹੋ।
ਚੱਲ ਯਾਰ ਕਰਦੀ ਤੂੰ, ਮੈਂ ਤਾਂ ਜਾਨਾਗਾ।
ਤੈਨੂੰ ਕੀ ਪਤਾ ਮੈਂ ਕਿਵੇਂ ਸਮਾਰਦਾ। ਚੱਲ ਬਈ, ਇਹ ਨਹੀਂ ਸੰਵਰਦਾ ਓਏ, ਇਹਨੂੰ ਨਾਰ ਛੱਟਿਆ।
ਓਏ ਉਹਨਾਂ ਨੂੰ ਵੀ ਦੇਖਿਆ ਨਿਹਾਲਿਆ, ਚਾਰ ਡਾਲ ਲਾ ਤੇ ਪਤਾ ਨਹੀਂ ਨਾ ਲਾ ਤੇ, ਉੱਥੇ ਨਾ ਬੈਠੇ ਹੋਣ ਕਿਤੇ। ਹੈਂ।
255 ਰੁਪਏ ਦੀ ਟੂਬ ਪਾਈ ਤੀ ਟਾਇਰ 'ਚ।
ਓਏ ਤੂੰ ਕਿੱਧਰੋਂ ਹਰਾ ਹੋ ਗਿਆ ਹੁਣ?
ਬਾਹਰ ਨਹੀਂ ਖੋਲੇ, ਤਿੰਨ ਵਾਰੀ ਖੜਕਾਤਾ ਪਹਿਲਾਂ ਮੈਂ।
ਇੱਥੇ ਖੜਾ ਦੀ ਓਏ?
ਹਾਂ ਹਾਂ,
ਹੈਂ, ਕਾਹਦੇ ਪੈਸੇ ਕਾਹ ਚ ਪਾਤੀ ਟੂਪ?
ਟੂਬ ਦੇ।
ਟਾਇਰ ਦਾ ਟੂਪਲੈਸ ਹੈ।
ਦੋ ਜਵਾਕ ਗਵਾਹ ਨੇ, ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਹੁਣ ਠਾ ਲਿਆ ਉਹਨਾਂ ਮੈਂ।
ਓਏ ਕਿਉਂ ਮੇਰੇ ਯਾਰ ਤੂੰ ਗੱਪ ਮਾਰਦਾ? ਆਪਣੀ ਦੇਖ ਗੂੜੀ ਲਿਹਾਜ਼ ਆ, ਯਾਰੀ ਚ ਪੈਸਾ ਨਾ ਲੈ ਕੇ ਆਇਆ ਕਰ ਮਿੱਠੂ। ਤੂੰ ਤੈਨੂੰ ਕਿੰਨੇ ਵਾਰੀ ਕਿਹਾ ਮੈਂ।
ਫਿਰ ਐਂ ਕਰ, ਆਟੇ ਦਾ ਕੱਟਾ ਮੇਰੇ ਘਰੇ ਸੱਟ ਕੇ ਆ, ਮੇਰੇ ਜਵਾਕ ਭੁੱਖੇ ਮਰਦੇ ਨੇ ਬਈ।
ਹੈਂ, ਆਹ ਹੋਕਾ ਦਿੱਤਾ ਬਾਬੇ ਨੇ, ਗੁਰਦੁਆਰੇ ਵਾਲੇ ਨੇ, ਡੀਪੂ ਵਾਲੀ ਕਣਕ ਆਈ ਪਈ ਹੈ, ਚੱਕ ਲਿਆ ਭਾਜਾ।
ਮੈਂ ਕੀ ਕਰਾਂ, ਮੈਂ ਕੀ ਕਰਾਂ? ਮੇਰੀ ਗੱਲ ਸੁਣ ਲੈ, ਤੇਰਾ ਜਵਾਕ 30 ਰੁਪਏ ਦੇ ਮਣਕਣੇ ਪਵਾ ਕੇ ਲੈ ਕੇ ਗਜਾਂ 'ਚ, ਠੀਕ ਆ?
ਹੂੰ।
25 ਦੀ ਕਾਠੀ ਹੋ ਗਈ, 30 ਦੀ ਟੱਲੀ, 30 ਦੀ ਟੱਲੀ ਹੋ ਗਈ, 15 ਰੁਪਏ ਚੈਨ ਕਸਾਈ ਦੇ।
ਓਏ ਕਰ ਲਾਂਗੇ ਹਿਸਾਬ ਕਰ, ਕਿੱਡਾ ਕੁ ਦਾ ਹਿਸਾਬ ਆ ਇਹ? ਹੈਂ, ਜਿੱਦਾਂ ਦੇ ਭਈਏ ਬੈਠੇ ਆ ਨਾ ਆਪਣੀ ਮੋਟਰ ਤੇ, ਜਾ ਕੇ ਪੁੱਛ ਲਈ ਕਿੰਨਾ ਖਰਚਾ ਹੋ ਗਿਆ।
ਹੈਂ, ਖਰਚਾ ਤਾਂ ਤੇਰਾ ਆਇਆ।
ਮੈਂ ਨਹੀਂ ਕਦੇ ਜਵਾਬ ਦਿੰਦਾ ਰੁਪਈਆ ਰੁਪਈਆ ਨੂੰ।
ਮੇਰਾ ਹਿਸਾਬ ਸੁਣ ਲੈ ਬਾਈ,
ਹੈਂ, ਤੂੰ ਐਂ ਕਰੀ, ਜਿਹਤੋਂ ਮਰਜ਼ੀ ਫੜ ਲਈ, 200 ਰੁਪਈਆ ਤੇਰਾ 250 ਬਣਦਾ ਕਿ 200?
ਮੈਂ ਤੈਨੂੰ ਰੁਪਈਏ ਗਿਣਿਆ ਨਾ ਤੇਰੇ।
ਹੈਂ, ਹਾਂ ਦੱਸ।
255 ਰੁਪਏ ਦੀ ਟੂਪ ਆ, ਮੈਨੂੰ ਪੱਲਿਓਂ ਦੇਖੀ ਪੈਂਦੇ ਨੇ 5 ਰੁਪਏ ਪੱਲਿਓਂ ਪੈਂਦੇ ਨੇ ਜੇ ਮੈਂ 55 ਲੈ।
ਲੈ ਜੀ, ਤੂੰ ਪਾ ਕੱਜ ਦਿੱਤੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੇਰੀ ਮਿੱਠੂ।
ਆਹ ਦੇ ਆਹਦੇ ਇਹਦੇ ਮੋਟਰਸਾਈਕਲ ਟੂਬ ਚ ਆਈ ਤੇ ਪਤਾ ਟਾਇਰ ਚ।
ਹੈਂ, ਫਿਰਦਾ ਤੂੰ ਸਾਰਾ ਦਿਨ ਗਲੀਆਂ 'ਚ ਵਿਹਲਾ ਰਹਿਣਾ, ਪਤਾ ਨਹੀਂ ਕਿਹੜੇ ਵੇਲੇ ਤੂੰ ਟੂਪ ਪਾ ਦਿੰਦਾ, ਹੈਂ, ਬਾਅਦ 'ਚ ਰੁਪਈਏ ਲਿਖ ਲੈਣਾ ਇਹ।
ਗਲੀਆਂ 'ਚ ਨਹੀਂ ਬਾਈ, ਗਲੀਆਂ 'ਚ ਨਹੀਂ ਖੜਾ ਕੇ। ਤੇਰੀ ਯਾਦ ਨਹੀਂ ਤੂੰ, ਤੇਰੀ ਯਾਦ ਨਹੀਂ ਡੱਕਿਆ ਤੀ ਭਈਆ ਨਾਲ ਤੀ, ਭਈਆ ਤੈਨੂੰ ਚੱਕ ਕੇ ਛੱਡ ਕੇ ਗਿਆ।
ਕਾਹਨੂੰ ਮੇਰੇ ਯਾਰ, ਹੁਣ ਮੈਂ ਜਾਂਦਾ ਕੰਮ, ਮਗਰੋਂ ਨਹੀਂ ਹਾਕ ਮਾਰੀ ਦੀ ਹੁੰਦੀ ਕੋਈ।
ਹਾਂ ਨਹੀਂ, ਐਂ ਦੇਖ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ।
ਹਾਂ,
255 ਇਹਦੇ ਨੇ, ਦੇਖ ਮੇਰਾ ਵੀ ਤੂੰ ਪੂਰੀ ਦੇ ਦੀ ਮੈਨੂੰ, ਧਨੌਲੇ 255 ਦੀ ਪੈਂਦੀ ਆ ਟੂਪ, ਊਂ ਤਾਂ ਮੈਂ 60 ਦੀ ਵੇਚਦਾ ਆਪਣੇ ਪਿੰਡ ਤਾਂ।
ਉਹ ਦੇ ਦੂੰ ਫਿਰ, ਦੇ ਦੂੰ, ਨਹੀਂ ਰੱਖਦਾ ਤੇਰੇ।
ਹੈਂ, 255 ਇਹਦੇ ਨੇ ਤੇ ਹੁਣ ਪਾਈ ਚੱਲੀ 30 ਰੁਪਈਆਂ ਦੇ ਮਣਕਣੇ ਨੇ ਜਿਹੜੇ ਗਜਾਂ 'ਚ।
ਹੂੰ। ਤੇਰੀ ਅੰਬੋ ਆਜੂ, ਉਹ ਤੋਂ ਲੈ ਜੀ ਫਿਰ।
ਸੁਣ ਲੈ ਬਾਈ ਬਣ ਕੇ, ਗਜਾਂ 'ਚ ਪਵਾਏ ਹੋਏ ਤੇਰੇ ਜਵਾਕ ਨੇ, ਸਾਈਕਲੀ ਦੇ ਗਜਾਂ 'ਚ ਮਣਕਣੇ ਨਹੀਂ ਤੀ, 30 ਰੁਪਈਆਂ ਦੇ ਉਹਨੇ ਰੰਗ ਬਰੰਗੇ।
ਹੂੰ। ਓਏ ਬਾਈ ਗਰਮੀ ਨੇ ਦਿਮਾਗ ਖਰਾਬ ਕੀਤਾ ਪਿਆ ਇੱਕ, ਤੂੰ ਕਰੀ ਜਾਂਦਾ, ਮੈਂ ਤੈਨੂੰ ਕਹੀ ਜਾਂਦਾ ਤੇਰੀ ਅੰਬੋ ਆ ਜੂਗੀ, ਉੱਥੇ ਗਈ ਹੋਈ ਆ ਪਿੰਡ, ਉਹ ਤੋਂ ਲੈ ਜੀ ਵੜ ਕੇ।
25 ਦੀ ਕਾਠੀ, 25 ਦੀ ਸਾਈਕਲ ਦੀ ਕਾਠੀ ਤੀ, ਠੀਕ ਆ?
ਹੈਂ, ਮੈਂ ਨਹੀਂ ਕਦੇ ਹਿਸਾਬ ਸੂਬ ਗਿਣਿਆ।
25 ਰੁਪਈਆਂ ਦੀ ਕਾਠੀ ਹੋ ਗਈ, 20 ਰੁਪਏ ਦੀ ਟੱਲੀ ਹੋ ਗਈ,
ਤੂੰ ਆ ਬੈਠ ਮੇਰੇ ਮਗਰ, ਆ ਜਾ, ਮੜਾ ਕੰਮ ਚੱਲ ਕੇ ਆਉਣਾ।
ਠੀਕ ਆ?
ਹੈਂ,
ਤੇ 15 ਰੁਪਏ ਚੈਨ ਕਸਾਈ ਦੇ ਹੋ ਗਏ।
ਓਏ ਚੁੱਪ ਕਰ ਜਾ ਪਿਓ, ਚੁੱਪ ਕਰ ਜਾ,
ਬਾਈ ਬਣ ਕੇ ਐ ਨਾ ਕਰ, ਹਿਸਾਬ ਸੁਣ ਲੈ ਮਾੜਾ ਜਾ, ਮੇਰਾ ਵੀ ਦਿਲ ਡੇਕੀ ਜਾਂਦਾ ਯਾਰ, ਮੈਂ ਘਰੇ ਜਵਾਕ ਪਾਲ ਲੈਨੇ। 15 ਰੁਪਏ ਚੈਨ ਕਸਾਈ ਦੇ ਹੋ ਗਏ, ਠੀਕ ਆ?
ਤੂੰ ਕੋਈ ਹੋਰ ਕੰਮ ਕਰ।
ਆ ਗਲੀਚ ਦਿੱਤਾ ਦੀ 20 ਰੁਪਈਆਂ ਦਾ ਗਲੀਚ ਲਾ ਲਾ।
ਓਏ ਦੇ ਜੂ, ਦੇ ਜੂ, ਮੈਂ ਦੇ ਜੂ, ਰੱਖਦਾ ਨਹੀਂ ਹੈਗਾ।
ਹੈਂ, ਕੁੱਤੇ ਫੇਲ ਹੋ ਗਏ ਤੀ, 150 ਦੇ ਕੁੱਤੇ ਪਾਏ ਨੇ ਮੈਂ ਸਾਈਕਲ 'ਚ ਤੁਹਾਡੇ 'ਚ।
ਉੱਥੇ ਦੁਕਾਨ ਤੇ ਆ ਕੇ ਦੇ ਦੂੰ। ਪਹਿਲਾਂ ਮੈਂ ਤੈਨੂੰ ਕੀ ਕਹੀ ਜਾਂਦਾ, ਤੇਰੇ ਹੀ ਨਾ ਹਿਸਾਬ ਕਰਦਾ ਮੈਂ।
ਚੰਗਾ ਚੰਗਾ ਚੰਗਾ, ਚੱਲਦੇ ਆ ਚੱਲਦੇ ਆ ਚੱਲਦੇ ਆ।
ਹੈਂ ਹੈਂ,
ਚੰਗਾ ਕੱਟ ਦੇ ਦੀ, ਕੱਟ ਦੇ ਦੀ, ਚੰਗਾ
ਉਹ ਮੇਰੇ ਸਾਲਿਆ, ਮੈਂ ਉਦੋਂ ਦਾ ਕਹੀ ਜਾਂਦਾ ਮੈਂ ਉੱਥੇ ਕਰ ਦੂੰ ਸਾ, ਮੈਂ ਕੰਮ ਜਾਂਦਾ ਕੰਮ ਜਾਂਦਾ।
ਚੰਗਾ ਫਿਰ ਕੱਟ ਦੇ ਦੀ, ਚੰਗਾ ਕੱਟ ਦੇ ਦੀ ਫਿਰ ਤੂੰ ਐਂ ਕਾਹਨੂੰ ਕਰਦੇ ਜਦ ਫਿਰ ਆਇਆ ਨਾ ਕਰੋ।
ਜਾ ਭੱਜ ਜਾ, ਸੇਵਾ ਨਾ ਕਰਾ ਲਈ ਮੈਥੋਂ,
ਨਹੀਂ ਫਿਰ ਤੂੰ ਦੁਕਾਨ ਤੇ ਨਾ ਆਇਆ ਕਰੋ ਜੇ ਕੁਛ ਕਰਨਾ।
ਵਗ ਜਾ ਤੂੰ ਇੱਥੋਂ, ਤੇਰਾ ਦਿਮਾਗ ਖਰਾਬ,
ਦੁਕਾਨ ਤੇ ਆਉਣ ਵੇਲੇ ਤਾਂ ਪੈਰੀਂ ਹੱਥ ਲਾਉਣ ਤੱਕ ਜਾਂਦੇ ਵੀ ਸਾਡਾ ਕੰਮ ਸਮਾਰਦੇ ਹੈ।
ਫੇਰ ਦੇਖਾਂਗੇ।
ਹੁਣ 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 ਵੱਡੀਆਂ ਨੇ ਫੜਾਂ, ਹੁਣ ਅੱਗੇ ਮੈਂ ਮੁਰਗੀ ਖਵਾਤੀਆਂ, ਫਾਰਮ ਖਵਾਤਾ।
ਉਹ ਬਥੇਰਾ ਖਰਚਾ ਹੁੰਦਾ ਮੇਰਾ।
ਕਿਰਤੀ ਬੰਦੇ ਦਾ 200 ਤੁਸੀਂ ਦੇ ਨਹੀਂ ਸਕਦੇ। ਆ ਕਿ ਅਸੀਂ ਫਾਰਮ ਖਵਾਤਾ, ਕਿਹਨੂੰ ਖਵਾ ਦੋਗੇ ਫਾਰਮਾਂ ਤੁਸੀਂ? ਹੈ ਗਜਾਂ ਦੇ ਰੁਪਈਏ ਨਹੀਂ ਦਿੱਤੇ ਜਾਂਦੇ। ਗੱਜ ਪਾਈ ਦੀ ਤੇ ਨਵਾਂ ਵਿੱਚ ਐਡ ਨਹੀਂ ਕਰੇ ਉਹ ਮੈਂ। ਹਾਂ, ਸਾਈਕਲ ਹੀ ਮੈਂ ਘਰੇ ਲਿਆਉਂ ਚੱਕ ਕੇ ਤੁਹਾਡੀ, ਜਿੱਦੇ ਹੱਥ ਲੱਗ ਗਈ ਮੇਰੇ। ਮੈਂ ਆਪਦੀ ਦੁਕਾਨ ਤੇ ਰੱਖੂੰਗਾ ਬਾਈ ਸਾਈਕਲ ਹੀ ਤਾਂ ਮੈਂ ਬੰਨਤੀ ਸਾਰੀ, ਪੈਸਾ ਮੈਨੂੰ ਕੋਈ ਆਇਆ ਨਹੀਂ। ਬੇਈਮਾਨ ਜੱਸੂ ਦੇ ਜਾਨਾ ਮੈਂ ਤਾਂ ਮੋਟਰਸਾਈਕਲ ਸਿੱਖਦਾ ਉੱਥੇ ਬੰਨਣੇ। ਜੱਸੂ ਹੋਰ ਦਾ ਮੈਂ ਸਿੱਖ ਗਿਆ ਸਾਰਾ ਕੁਝ। ਪੁੱਤ ਬਣ ਕੇ ਮੈਨੂੰ ਮੋਟਰਸਾਈਕਲ ਖੋਲਣਾ ਸਿਖਾਇਆ ਓਏ।
ਅਰੇ ਪੁੱਛ ਲੈਨੇ ਆ ਘਰ ਬੰਦੇ ਨਹੀਂ ਦੀਂਦਾ ਯਾਰ ਕੋਈ ਇੱਥੇ ਆਏ ਨੀ ਪੁੱਛ ਲੈਣਾ।
ਹੈਂ,
ਬਾਈ ਕੁਲਵੀਰ ਕੇ ਜਾਣਾ ਸੀ ਯਾਰ,
ਇੱਕ ਮਿੰਟ ਆ ਗਿਆ ਮੈਂ। ਹਾਂ ਭਾਈ
ਕੁਲਵੀਰ ਕੇ ਜਾਣਾ ਸੀ ਯਾਰ, ਭੁੱਲਰਾਂ ਦੇ ਵੱਜਦੇ ਨੇ ਉਹਨਾਂ ਦੇ।
ਕੁਲਬੀਰ ਕਸਿਆ ਮੈਂ ਇਸ ਖੜੀ ਉਹਨਾਂ ਦੇ ਉਹ ਦੋ ਪੈਂਚਰ ਕੱਢ ਕੇ ਰੱਖ ਦੇ ਜੱਸੂ, ਮੈਂ ਆ ਗਿਆ।
ਮੈਂ ਖੜੀ ਦੱਸ ਪਾਈ ਸੀ ਕਿਸੇ ਨੇ ਸਾਨੂੰ। ਹਾਂ ਹਾਂ,
ਲੈ ਹੋ ਮੂਰ ਨੂੰ ਮੜਾ, ਮੈਂ ਨਾਲ ਹੀ ਚੱਲਦਾ ਤੁਹਾਡੇ, ਮੈਨੂੰ ਕੰਮ ਆ ਤੁਹਾਡੇ ਨਾਲ।
ਨਾਲ ਹੀ ਜਾਣਾ। ਚਲ ਆਇਆ, ਛੱਡਿਆ ਬਾਈ ਬਣ ਕੇ ਯਾਰ, ਕਿੱਥੇ ਜਾ ਕੇ
ਐਂ ਕਰਿਓ ਚੰਗਾ, ਤਿੰਨ ਪੈਂਚਰ ਕੱਢ ਕੇ ਰੱਖ ਦੇ, ਮੈਂ ਆ ਗਿਆ। ਉਧਰ ਸਾਈਕਲ ਖੜਾ ਕਿਸੇ ਦਾ ਪੈਂਚਰ ਵਾਲਾ।
ਕਿੱਧਰ ਜਾਣਾ? ਅੱਗੇ ਸਿੱਧਾ ਹੀ ਜਾਣਾ।
ਲਾ ਹਾਂ ਸਿੱਧੀ ਚੱਲ ਤੂੰ।
ਠੀਕ ਆ ਬਾਈ, ਠੀਕ।
ਆ ਜਾਓ ਭਾਈ, ਬਾਹਰ ਖੁੱਲ੍ਹਾ ਹੀ ਛੱਡ ਰੱਖਿਆ ਆ ਫਿਰਦਾ ਮੁੰਡਾ। ਉਹ ਠੀਕ ਐ?
ਹੋਰ ਕਿਵੇਂ ਮਿਸਤਰੀ?
ਉਹ ਆ ਕੁਲਵੀਰ ਕਾਇਮ ਹੈ?
ਹੋਰ ਕਿਵੇਂ ਬਾਈ?
ਮੈਂ ਇਸ ਪਕੇ ਹੁਆ ਮੈਨੂੰ ਦੱਸੀ ਨਹੀਂ ਆ ਮੁੰਡੇ ਦੇਖਣ ਆਏ ਨੇ।
ਹਾਂ ਹਾਂ ਬਈ, ਉਹ ਖੜੀ ਆ।
ਆ ਜਾਓ ਭਾਈ। ਗੱਬਣਾ ਕਈ ਮਹੀਨਿਆਂ ਦੀ ਲੱਗਦੀ ਤਾਂ ਹੈ ਨਹੀਂ।
ਹਾਂ ਹਾਂ ਬਈ, 7 ਮਹੀਨਿਆਂ ਦੀ ਗੱਭਣ ਆ ਬਈ। ਹੈਗੀ ਕਿਉਂ ਨਹੀਂ ਬਈ, ਹੈਗੀ ਐ।
ਦੇਖ ਲਓ ਬਾਈ, ਦੇਖੋ ਭਾਈ। ਪਾਣੀ ਲਿਆ ਜਾ ਭਾਜਾ, ਕੋਈ ਨਾ ਦੇਖ ਲੈਣਗੇ, ਤੂੰ ਪਾਣੀ ਲਿਆ।
ਤੋਰ ਕੇ ਦਿਖਾਵਾਂ ਬਈ?
ਕਿਵੇਂ ਲੱਗਦੇ ਕਾਲੇ? ਗੱਬਣ ਤਾਂ ਹੀ ਲੱਗਦੀ ਯਾਰ, 3 ਮਹੀਨਿਆਂ ਦੀ ਗੱਬਣ ਕਿੱਥੇ ਹੈਗੀ? ਕਹਿ ਛੱਤ ਦੀ ਕਹਿੰਦਾ ਸੀਗਾ ਉਹ ਲੈ ਇਹਦਾ 3 ਦੀ ਵੀ ਲੱਗਦੀ।
ਕਿਵੇਂ ਕੀ ਕਹਿਣਾ ਹੋ?
ਗੱਬਣ ਤਾਂ ਨਹੀਂ ਹੈਗੀ ਯਾਰ ਕਿਸੇ ਪਾਸੋਂ।
ਮੈਂ ਤੈਨੂੰ ਐਂ ਕਹਿਣਾ, ਮੈਂ ਇਸ ਹੋਈ ਮੋਟਰਸਾਈਕਲ ਹੋਇਆ ਇਹ ਤਾਂ ਜਦੋਂ ਇਹ ਘਰੋਂ ਬਾਗੀ ਏਜੰਸੀ ਚੋਂ ਮੋਟਰਸਾਈਕਲ ਕੱਢ ਲਏ ਤਾਂ ਅੱਧ ਦੀ ਰਹਿ ਗਏ।
ਹੂੰ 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 ਜਾਣ
ਤੁਹਾਨੂੰ ਮੈਂ ਜਾਨਵਰ ਮੈਂ ਦਿਖਾਉਣਾ, ਜਾਨਵਰ ਦਿਖਾਵਾਂ। ਪਰਲੀ ਖੁੱਲੀ ਤੇ ਬੰਨਿਆ ਪਿਆ, ਨਿਗਾਹ ਮਾਰ ਲਈ।
ਵਧੀਆ।
ਰੁਪਈਏ ਰੁਪਈਏ ਨੇ, ਕੇਰਾਂ ਲੈ ਜਾਓ।
ਹਾਂ ਹਾਂ, ਇਹੋ ਜਿਹਾ ਕੀ ਦਿਖਾਊ?
ਆਜੋ ਰੇ ਆਓ ਤੁਸੀਂ।
ਇਹ ਤਾਂ ਡਰਾਊ ਜੀ ਆ ਭੈਣ ਦੇ, ਨੀ ਊਣਾ ਪੁੜੀਆਂ ਲਾ ਤੜਦੇ।
ਆਹ ਦੇਖੋ ਓਏ ਮੇਰੇ ਸਾਲੇ ਫੂਲਾ ਝੋਟਾ ਦੇਖ, ਨੀਲੀ ਰਾਵੀ ਐ, ਠੋਲੂ ਪਊ ਜੇ ਤੇਲ ਲਾ ਲਓਗੇ ਸਿੰਗਾਂ ਤੇ।
ਓਏ ਝੋਟੇ ਤੋਂ ਬਾਈ ਯਾਰ ਕੀ ਕਰਾਉਣਾ ਸੀ ਨੇ?
ਜੇ
ਹੋਰ ਮੈਂ ਦੇਖਣ ਦਾ ਮੈਂ ਝੋਟੇ ਤੋਂ ਕੀ ਕਰਾਉਣਾ?
ਉਹ ਖਸਮੋ ਦੁੱਧ ਪੀ ਕੇ ਜਾਂ ਦੁੱਧ ਪਾ ਕੇ ਪੈਸੇ ਕਮਾਉਂਗੇ, ਉਹਨੇ ਤਾਂ ਦੇਣੇ 3 ਮਹੀਨੇ ਦੁੱਧ। ਇਹ ਮੇਰਾ ਸਾਲੇ ਨੂੰ ਸਾਲੋ ਸਾਲ ਹੈ।
ਇਹ ਖਾਊ ਵੀ ਖੜਾ, ਇਹ ਖੜਾ ਖਾਊ ਵੀ, ਇਹ ਕਿਹੜਾ ਅੱਜ ਹੀ ਉਹ ਹੋ ਜਾਊਗਾ।
ਉਹ ਖਾਊਗਾ ਤਾਂ ਹੈਗਾ, ਉਹ ਕਮਾਊਗਾ ਤਾਂ ਹੈਗਾ।
ਲਓ ਬਾਈ, ਪਾਣੀ ਪੀ ਲਓ।
ਕਮਾਊ ਬਾਈ, ਹਜੇ ਕਿੱਥੇ ਕਮਾਊ ਯਾਰ।
ਪਾਣੀ ਲਿਆਂਦਾ, ਠੰਡਾ ਜਿਹਾ ਲਿਆਉਂਦਾ ਨਾ ਕੋਕਾ ਕੋਲਾ ਜਾ,
ਉਹ ਵੀ ਲਿਆਉਣਾ ਬਾਈ, ਕੋਈ ਨਾ।
ਜਾ ਠੰਡਾ ਲਿਆ, ਠੰਡਾ ਲਿਆ ਕੁਲਵੀਰ।
ਆਲੇ ਬਾਈ, ਹੋਰ ਪੀ ਲਿਓ।
ਕੋਈ ਨਾ ਮੈਂ ਪਾ ਦੂੰਗਾ ਤਾਂ।
ਨਾ ਹੋਰ ਡੰਗਰ ਪਸ਼ੂ ਨਹੀਂ ਇਹਦੇ ਕੋਲ ਕੋਈ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਗੌਰ ਨਾਲ। ਤੁਸੀਂ ਲਿਜਾਓ ਝੋਟਾ ਹੈ ਮੇਰੇ ਸਾਲੋ, ਪੈਸੇ ਪੈਸੇ ਨੇ ਭਾਈ। ਕਿਹੜਾ ਪਿੰਡ ਆ ਤੁਹਾਡਾ?
ਕੁੰਦਰਾਂ ਤੋਂ ਆਇਆ ਯਾਰ, ਕੁੰਦਰਾਂ ਤੋਂ।
ਹੈ ਕੁੰਦਰਾਂ ਤੋਂ, ਉਹਦਾ ਫਿਰ ਗਵਾਂਢੀ ਪਿੰਡੋਂ ਆਪਣਾ।
ਹੂੰ,
ਤੁਸੀਂ ਐਂ ਕਰੋ ਮੇਰੀ ਮੰਨੋ, ਤੁਸੀਂ ਹੱਥ ਉੱਥੇ ਲਾ ਕੇ ਦੇਖੋ। ਅੱਜ ਤੁਹਾਨੂੰ ਹੱਥ ਲਵਾ ਕੇ ਲੈ, ਇਹ ਤਾਂ ਜਿਵੇਂ ਮਰਜ਼ੀ ਫੇਰੀ ਜਾ।
ਤੂੰ ਹੀ ਕਰ ਲਾ ਉਹ ਦੇਖ ਲੈ
ਇਹ ਤਾਂ ਤੂੰ ਐਂ ਦੇਖ ਲੈ, ਗੁੜ ਗੜ ਪਾ ਕੇ 2 ਸਾਲਾਂ ਨੂੰ ਰੇੜੇ ਚ ਜੋੜ ਲੈ, ਚਾਹੇ ਕੱਖ ਢੋਵੋ ਤੇ ਮੇਰੇ ਸਾਲੇ ਤੇ ਆਟਾ ਪੀਣਾ ਛੱਡ ਕੇ ਆਊ ਹੈ। ਉਹ ਤਾਂ ਮੈਂ ਇਸ ਦਾ ਤਾਂ ਖਰਚਾ ਹੀ ਖਰਚਾ ਯਾਰ, ਤੁਸੀਂ ਸਾਂਭ ਲਿਜਾਓ।
ਨਾ ਜੇ ਕੋਈ। ਹਾਂ ਇਹ ਤਾਂ ਹੈਗਾ
ਆਉਣ ਵਾਲੇ ਟਾਈਮ 'ਚ ਆਉਣ ਵਾਲੇ ਟਾਈਮ 'ਚ ਆਉਣ ਵਾਲੇ ਟਾਈਮ 'ਚ ਟੀਕਾ 500 ਦਾ ਮੈਂ ਇਸ ਦਾ
ਦੁੱਧ ਵੀ ਹੋਵੇ ਘਰੇ। ਹੁਣ ਇਹ ਤੋਂ ਕੀ ਕਰਾਵਾਂਗੇ ਆਪਾਂ? ਉਹ ਤਾਂ ਤੇਰੀ ਸਮਝ ਗਿਆ ਗੱਲ।
ਲਓ ਬਾਈ।
ਲਾਈ 'ਚ ਪਾ ਦੇ।
ਵਧੀਆ ਨਹੀਂ ਲੱਗੀ ਵੀ ਮੈਂ
ਨਾ ਦੇਖਦੇ ਨੇ, ਇਹ ਤਾਂ ਊਂ ਰਾਏ ਕਰਦੇ ਤੀਗੇ।
ਦੇਖਦੇ ਆ ਬਾਈ, ਮੈਂ ਤਾਂ ਠੀਕ ਆ ਯਾਰ।
ਲੈ ਇਹ 'ਚ ਪਾ ਦੇ।
ਲੈਣੀ ਤਾਂ ਉਸੀ ਮੈਂ ਸੀ ਯਾਰ।
ਬਸ ਬਸ।
ਇਹਦਾ ਵੇਚਦੇ ਨੇ ਬਈ, ਕੱਟਾ ਨਹੀਂ ਵੇਚਦੇ।
ਠੰਡਾ ਜਿਹਾ ਕਾਲੇ ਆਪ ਹੀ ਪੀ ਗਿਆ ਇਹ ਓਏ।
ਮੈਨੂੰ ਤਾਂ ਲੱਗਦਾ ਆਪਣੇ ਨਾਲ ਠੰਡਾ ਪੀਣੀ ਆਇਆ ਇਹ, ਕਿਹੜਾ ਦਬਾਊ ਮੱਝ ਆਪਾਂ ਨੂੰ ਇਹ।
ਮੈਂ ਤਾਂ ਆਪ ਹੀ ਲੱਗਦਾ ਗਲਾਸ ਵੀ ਦੋਨੇ ਭਰੀ ਖੜਾ ਹੈ।
ਹੋਰ
ਹੈਂ, ਮੈਂ ਤਾਂ ਡਿਫਾਲਟਰ ਜੀ ਲੱਗਦਾ ਬੰਦਾ। ਮੈਂ ਕਹਿਣਾ ਕੀ ਲੈਣਾ ਆਪਾਂ ਮੈਸਾਂ ਤੋਂ, ਨੰਗ ਚੱਲਦੇ ਆਂਗੇ।
ਮੈਂ ਦੇਖ ਹੋਰ ਦੇਖ ਲੈਂਦੇ ਹਾਂ, ਕੋਈ ਬੰਦਾ ਹੋਰ ਦੇਖ ਲਾਂਗੇ।
ਹੈਂ, ਦੇਖਦੇ ਆ, ਚੱਲ ਮਾੜਾ ਜਿਹਾ ਖੜ ਕੇ 2 ਮਿੰਟ ਕੀ ਕਹਿੰਦਾ।
ਚੱਲ ਦੇਖਦੇ ਆ ਕੀ ਬਣਦਾ।
ਐਦੂ ਬਾਅਦ ਕੱਟਾ ਨਹੀਂ ਵਿਕਣਾ, ਕੱਟਾ ਬਕਿਆ ਨਾ ਤੇਰਾ ਅੱਜ ਮੈਂ।
ਨਾ ਮਿਸਤਰੀਆ, ਕੱਟਾ ਨਹੀਂ ਵੇਚਦੇ।
ਆਹ ਫੜ।
ਪੀ ਲੈਂਦਾ ਹੁਣ ਤਾਂ।
ਚਾਹ ਪੀਓਗੇ?
ਤੂੰ ਹੀ ਪੀਣੀ ਆ, ਅਸੀਂ ਤਾਂ ਪੀਣੀ ਨਹੀਂ, ਮੰਗਾ ਲਾ।
ਚਾਹ ਤਰਾ ਤੂੰ।
ਦੇਖ ਲਾਂਦੇ ਮੈਂ ਉਧਰ ਬਈ।
ਕੋਈ ਨਾ, ਮੈਂ ਇਸ ਮੈਂ ਦਿਖਾਉਣਾ ਚਾਹ ਤਰਾ ਤੂੰ। ਬਿਸਕੁਟ ਖਾਣੇ ਨੇ?
ਉਹ ਵੀ ਬਈ ਤੂੰ ਹੀ ਖਾਣੇ ਆ, ਮੰਗਾ ਲਾ ਦੇਖ ਕੇ। ਅਸੀਂ ਕਿਹੜੇ ਕੰਮ
ਓਏ ਉਹ ਖੰਡ ਜੀ ਵਾਲੇ ਲਈ ਤੇ ਖੰਡ ਜੀ ਲੱਗੀ ਹੁੰਦੀ ਆ ਬਿਸਕੁਟਾਂ ਤੇ। ਹੈ ਲੈ ਹੋਰ ਪਵਾ ਲਓ, ਕੁਛ ਨਹੀਂ ਹੁੰਦਾ।
ਬਿਸਕੁਟ ਵੀ ਆਪ ਚੋਪੜ ਹੋਣਾ। ਬਸ ਬਸ, ਨਾ ਨਾ,
ਉਹ ਇਹ
ਬਸ ਬਸ
ਬਸ ਬਸ ਬਸ।
ਤਾਂ ਇੱਥੇ ਖਾਣ ਪੀਣ ਹੀ ਬਣਿਆ। ਲੈ ਲੈ ਪਵਾ ਲਾ, ਪਵਾ ਲਾ ਕੁਛ।
ਬਸ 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 ਬਸ।
ਓਏ ਮਾਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਖਾਣ ਪੀਣ ਹੀ ਹੁੰਦਾ ਬਸ ਇੱਥੇ, ਹੋਰ ਬੰਦੇ ਦਾ ਕੀ ਹੁੰਦਾ ਹੈ?
ਉਹ ਨਾ ਨਾ, ਬਸ ਬਈ, ਬਸ ਬਸ ਬਸ, ਮੈਂ ਹਾਂ ਬਸ। ਖਾਣ ਪੀਣ ਤਾਂ ਦੇਖ ਲਿਆ ਤੇਰੇ ਕਨੀ ਦੇਖ ਕੇ।
ਹਾਂ ਆਇਆ ਚੱਲ ਸੌਦਾ ਤਾਂ ਬਣੇਦਾ ਯਾਰ, ਸੌਦਾ ਤਾਂ ਬਣ ਗਿਆ ਠੀਕ ਆ, ਨਹੀਂ ਫਿਰ ਭੈਣ ਮਰਾਵੇ, ਹੋਰ ਕਿਹੜਾ ਮੈਸਾਂ ਨਹੀਂ ਹੈਗੀਆਂ ਹੈ।
ਹੂੰ
ਚੱਲ ਚਾਹ ਚੂ ਆ ਜਾਣ ਦੇ। ਤੁਸੀਂ ਇੰਨੇ ਕੱਟਾ ਦੇਖੋ ਯਾਰ,
ਕੱਟਾ ਤਾਂ ਦੇਖੀ ਯਾਰ।
ਪਰਲੇ ਪਾਸੇ ਪਿੰਡ ਦੇ ਮੂਰਾ ਨਸਲ ਦੀ ਮੈਂ ਖੜੀ ਆ ਪੂਰੀ ਚੋਟੀ ਦੀ।
ਹੂੰ ਚਾਹੀਦੀ ਤਾਂ ਆਪਾਂ ਨੂੰ ਮੈਂਸ ਹੀ ਆ ਯਾਰ।
ਹਾਂ ਕੱਟੀ ਆ ਉਹਦੇ, ਕੱਟੀ ਆ ਉਹਦੇ ਮਗਰ। ਕਿੰਨੇ ਕ ਪੈਸੇ ਲਾ ਦੋਗੇ ਤੁਸੀਂ?
ਕੱਟੇ ਤੇ ਅਸੀਂ ਤਾਂ 70 ਕੁ ਲਾਵਾਂਗੇ ਅੱਧ।
ਇਹ ਤਾਂ
70 70 ਯਾਰ ਮਹਿੰਗਾਈ ਬਾਲੀ ਆ, 70 ਚ ਕੁਛ ਬਣਦਾ ਨਹੀਂ ਹੈ,
ਹੂੰ। ਮਹਿੰਗਾਈ ਤਾਂ ਹੈਗੀ ਆ ਬਾਈ, ਹੁਣ ਮੂਹਰੇ ਪਸ਼ੂ ਰਹਿੰਦੇ ਵੀ ਨਹੀਂ, ਕੀ ਕਰਾਂਗੇ ਲਾ ਕੇ ਹੈਂ?
ਰਹਿੰਦੇ ਵੀ ਨਹੀਂ। ਮੈਂ ਤੁਹਾਨੂੰ ਤਾਂ ਇਹੀ ਤਾਂ ਮੈਂ ਗੱਲ ਕਰਦਾ, ਜੇ ਪਸ਼ੂ ਰਹਿੰਦੇ ਨਹੀਂ ਤੁਸੀਂ ਸਾਹਣ ਲੈ ਜਾਓ।
ਫਿਰ ਗੱਲ ਤਾਂ ਉਹੀ ਆ ਨਾ।
ਆਉਣ ਵਾਲੇ ਟਾਈਮ 'ਚ ਟੀਕੇ ਨਾਲ ਡੰਗਰ ਨਹੀਂ ਰਹਿੰਦਾ, ਟੀਕੇ ਨਾਲ ਡੰਗਰ ਰਹਿੰਦਾ ਨਹੀਂ, ਮੈਂ ਗਰੰਟੀ ਦਿੰਦਾ।
ਹੂੰ।
ਤੁਸੀਂ ਸਾਹਣ ਲੈ ਜਾਓ ਯਾਰ, ਇਹੀ ਤਾਂ ਤੁਹਾਨੂੰ ਫਾਇਦਾ ਨਹੀਂ, ਮੈਂ ਇਹਦਾ ਫਾਇਦਾ ਨਹੀਂ।
ਜੇ ਤਾਂ ਮੈਂਸ ਮੂਸ ਹੈਗੀ ਆ, ਫਿਰ ਤਾਂ ਦਿਖਾ ਦੇ ਯਾਰ।
ਪਤਾ ਕੀ ਗੱਲ ਆ, ਸਾਹਨ ਲੈ ਤਾਂ ਜਾਈਏ ਅਸੀਂ ਤਾਂ ਕੰਮ ਕਾਰ ਬਾਹਰ ਰਹਿੰਦੇ ਆ, ਘਰੇ ਬੁੜੀਆਂ ਸਾਂਭਣਾ, ਬੁੜੀਆਂ ਨੂੰ ਔਖਾ ਹੋ ਜਾਂਦਾ ਸਾਂਭਣ ਦਾ।
ਅਸੀਂ ਲੈਣੀ ਮੈਂਸ ਹੈ, ਅਸੀਂ ਬੁੜੀਆਂ ਤੋਂ ਲੋਟ ਨਹੀਂ ਨਾ ਆਉਂਦਾ ਐਂ।
ਸਾਨੂੰ ਤਾਂ ਮੈਂ ਇਹੀ ਦਬਾ ਦੇ ਤਾਂ ਵਧੀਆ ਗੱਲ ਆ।
ਕੋਈ ਬੰਦਾ ਰੱਖ ਲਿਓ ਤੁਸੀਂ, ਨਾਲ ਹੀ ਲੈ ਜਾ ਕਰੋ ਸਾਹਣ ਨੂੰ, ਬਾਹਰ ਅੰਦਰ ਕਿੱਥੇ ਜਾਂਦੇ ਹੋ?
ਹੁਣ ਬਾਹਰ ਤਾਂ ਬਾਈ ਕਿੱਥੇ ਲਈ ਫਿਰਾਂਗੇ ਅਸੀਂ ਯਾਰ, ਅਸੀਂ ਕਿਹੜਾ ਉਹਨੂੰ ਲੱਤ ਨਾਲ ਬੰਨੀ ਫਿਰਾਂਗੇ। ਸੌ ਕੰਮ ਹੁੰਦੇ ਆ ਬੰਦੇ ਨੂੰ, ਕਿਤੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਹੈਗਾ।
ਚੱਲ ਫਿਰ ਨਾ ਰੱਖੋ ਭਾਈ, ਤੁਹਾਡੀ ਮਰਜ਼ੀ ਆ। ਮੈਂ ਤਾਂ ਕਹਿੰਦਾ ਜਾਨਵਰ ਚੰਗਾ, ਆਉਣ ਵਾਲੇ ਟਾਈਮ 'ਚ ਇਹਨੇ ਮੰਡੀਆਂ ਜਿੱਤਣੀਆਂ ਨੇ।
ਨਾ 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 ਨਾ, ਇਹ ਨਹੀਂ। ਜੇ ਮੰਡੀਆਂ ਦਾ ਬਈ ਘਰੇ ਔਖਾ ਸਾਡੇ, ਬੁੜੀਆਂ ਤੋਂ ਸਾਂਭਦੇ ਨਹੀਂ, ਲੋਟ ਨਹੀਂ ਆਉਂਦਾ।
ਚਲੋ ਤਾਂ ਫਿਰ ਕੋਈ ਗੱਲ ਨਹੀਂ। ਹਾਂ ਭਾਈ ਬੁੜੀਆਂ ਨਹੀਂ ਸਾਂਭਦੀਆਂ। ਉਹ ਸੱਚ ਮੇਰੇ ਯਾਦ ਆ ਗਈ, ਡੱਬੀ ਗਏ ਨਹਿਰ ਚੋਂ ਕੱਢੀ ਆ, ਡੱਬੀ ਗਏ ਨਹਿਰ ਚੋਂ, ਕਹਿੰਦੀ ਡਿੱਗ ਗਈ ਤੀ ਰਾਤ ਨੂੰ, ਮੈਂ ਰੱਸਾ ਪਾ ਕੇ ਕੱਢ ਲਈ, ਗੱਭਣ ਪਿੰਡ 'ਚ ਫਿਰਦੀ ਆ, ਮੈਂ ਤਾਂ ਰਾਤ
ਬਸ ਫਿਰ ਗੱਲ ਤਾਂ ਉਹੀ ਆ ਨਾ। ਹੂੰ। ਹੈਂ,
ਨਾ ਨਾ,
ਪਿੰਡ 'ਚ ਛੱਡਤੀ ਉਹ।
ਜੇ ਤਾਂ ਮੈਂਸ ਮੂਸ ਹੈਗੀ ਆ ਕੋਈ,
ਗਾਈ ਕਾਹਨੂੰ, ਸਾਨੂੰ ਤਾਂ ਮੱਝ ਮਿਲ ਜਾਏ ਤਾਂ ਮੱਝ ਦਬਾ ਦੇ ਕਿਤੋਂ ਵਧੀਆ ਸੀਲ ਜੀ।
ਉਹ ਮਹੀਨੇ ਨੂੰ ਸੂਪੂਗੀ, ਬੱਛਰੂ ਮੈਂ ਰੱਖ ਲੂੰ, ਦੁੱਧ ਤੁਸੀਂ ਪੀ ਲਿਓ। ਆ ਜਾਓ ਆ ਜਾਓ ਆ ਜਾਓ।
ਇਹ ਤਾਂ ਕੁੱਟ ਪਊ। ਲੰਘ ਚੱਲ, ਵਧੀਆ ਰਹੇਗਾ।
ਮੈਨੂੰ ਤਾਂ ਲੱਗਦਾ ਲੰਘ ਚੱਲ ਯਾਰ, ਇਹ ਸੌਦਾ ਨਹੀਂ ਆਪਣਾ ਬਣਾ ਰੱਖੇਗਾ।
ਆਹ ਗਲਾਸ ਜੇ ਤਾਂ ਫੜਾ ਦੇ ਇਹਨੂੰ, ਗਲਾਸ ਜੇ ਫੜਾ ਦੇ। ਮੈਂ ਤਾਂ ਹੀ ਲੱਗਦਾ ਹੈ।
ਉਹ ਮੂਰੀ ਹੈਗੀ ਤੁਹਾਡੇ ਕੋਲੇ? ਓਏ
ਨਾ, ਇਹਦੇ ਨਾਲ ਨਹੀਂ ਆਪਣਾ ਸੌਦਾ
ਮੈਂ ਤਾਂ ਕਹਿੰਦਾ ਵਧੀਆ
ਓਏ ਮੂਰੀ
ਬਣਨਾ,
ਰਹੇਗਾ, ਕਿਤੇ ਹੋਰ ਦੇਖ
ਹੈਗੀ, ਮੂਰੀ ਮੂਰੀ
ਹੋਰ ਦੇਖ ਲੈਂਦੇ ਕਿਤੇ।
ਲਾਂਗੇ। ਹੈਂ, ਮੂਰੀ ਤਾਂ ਅਸੀਂ ਸੌਦਾ ਸੁਦਾ ਤਾਂ ਕਰਾ ਕੋਈ, ਮੂਰੀ ਤਾਂ ਦੇਖ ਲਾਂਗੇ, ਮੂਰੀ ਤਾਂ ਲੈਤੇ ਜੋ ਉਹ ਬਾਈ,
ਮੂਰੀ ਹੈਗੀ। ਫੜਨੀ ਆਪਾਂ, ਉਹ ਗਾਂ ਦਾ ਸੌਦਾ ਨਹੀਂ ਕਰਨਾ।
ਗਾਂ ਕਾਹਨੂੰ ਮੱਝ ਚਾਹੀਦੀ ਹੁੰਦੀ ਸਾਨੂੰ,
ਅਸੀਂ ਨਹੀਂ ਉਹ ਕਰਦੇ ਹੈਗੇ।
ਉਹ ਡੱਬੀ ਐ, ਉਹ ਗਾਂ ਡੱਬੀ ਐ।
ਚੱਲ ਚੱਲ, ਨਾ ਨਾ ਨਾ, ਗਾਈ ਤੋਂ ਭਰਾਵਾ ਅਸੀਂ ਕੁਛ ਨਹੀਂ ਕਰਾਉਣਾ, ਐਵੇਂ ਲੋਟ ਆ।
ਤਾਂ ਹੀ ਲੋਟ ਆ ਯਾਰ।
ਓਏ ਆ ਜਾਓ ਮੁੰਡਿਓ, ਭੱਜੋ, ਮਾਗਰੀ ਦੇ ਕੇ ਗਾਈ ਤਾਂ ਲੰਘ ਗਈ ਇੱਥੋਂ।
ਓਏ ਹੁਣ ਕਿਹੜੀ ਦਿਖਾਊ ਇਹ ਆਪਾਂ ਗਾਈ?
ਆ ਜਾਓ ਆ ਜਾਓ। ਤੇ ਦੂਜੇ ਲੋਟ ਹੋ ਗਈ ਹੈ।
ਓਏ ਇਹ ਤੋਂ ਕੀ ਕਰਾਉਣਾ ਯਾਰ?
ਸਾਨੂੰ
ਪਰ
ਉਹ ਦੇਖਿਓ ਮਰਵਾ
ਹੁਣ ਨਹੀਂ ਜਾਣ ਦਿੰਦਾ।
ਓਏ ਕਿੱਥੇ ਭਗਾਈ ਯਾਰ।
ਦਿਆ ਦਿਆ ਦਿਆ
ਓਹੋ ਇਹ ਆਪਾਂ ਨੂੰ ਭਜਾ ਭਜਾ ਮਾਰੂ ਅੱਜ। ਓਏ ਤੂੰ ਕੀ ਕਰਾਉਣਾ ਯਾਰ ਬਈ ਯਾਰ, ਘੰਟਾ ਹੋ ਗਿਆ ਭਕਾਈ ਕਰਾਈ ਜਾਂਦੇ ਨੇ ਸਾਡੀ।
ਇੱਧਰ ਸਾਡੇ ਘਰੇ ਦੋ ਖੜੀਆਂ ਨੇ, ਪਹਿਲਾਂ ਹੀ ਸੂਈ ਆ ਦਾ।
ਹਾਏ ਆ ਪਿੰਡ ਸਾਡੇ 50 ਫਿਰਦੇ ਨੇ, ਆ ਜਾਓ।
ਤੇ ਕੋਕਾ ਕੋਲਾ ਫੜ ਕੇ ਲਿਆ ਓਏ,
ਲੈ ਕੋਕਾ ਕੋਲਾ ਪਤੋਂ ਭਾਲਦਾ ਇਹ, ਆ ਜਾ ਤੁਰਿਆ। ਮੈਂ ਤਾਂ ਕਹਿਣਾ ਕੀ ਲੈਣਾ।
ਖੜ ਜੋ ਫੜਾਂਗੇ।
ਉਹ ਬਈ ਹੱਥ ਬੰਨੇ ਫੜਾਂਗੇ, ਇਹਨੇ ਅੱਜ ਸਾਨੂੰ ਚੋਪੜ ਦੇਣਾ ਸੀ, ਬੁੜੀਆਂ ਰਗੜੂ ਸਾਡੀਆਂ।
ਬਸ ਬਈ ਇਹਦਾ ਮਹੀਨਾ ਡੈਰੀ ਤੇ ਹੋਰ ਪੀਵਾਂਗੇ।
ਕੇਰਾਂ ਬੰਨ ਲੈਣ ਦੇ।
ਨਾ ਨਾ ਇਹਦਾ ਕੁਛ ਨਹੀਂ ਆਉਂਦਾ ਫੈਂਟ ਕੀ, ਇਹਦਾ ਲੱਤਾਂ ਮਾਰਨ ਵਾਲੀ ਹੋਏ ਕੱਲੀ, ਲੱਤਾਂ ਹੀ ਖਬਾਊ।
8-0 ਫੈਂਟ ਆਊ ਇਹਦੀ, ਤੂੰ ਦੇਖ ਲਈ।
ਅੱਜ ਚੱਲੇ ਆ ਜਾ।
ਆ ਚੱਲ ਯਾਰ, ਛੱਡ ਪਰ,
ਉਹ ਨਹੀਂ, ਮੈਂ ਫੜ ਕੇ ਲਿਆਉਣਾ।
ਉਹ ਨਹੀਂ ਨਹੀਂ
ਤੂੰ ਫੜਨਾ ਜਾ ਭੱਜ
ਦਿਆ ਦਿਆ,
ਜਾਣਦੇ ਯਾਰ, ਆਪੇ ਬੌਲੇ ਦੇ ਹੱਥ ਆਪਾਂ ਕਿੱਥੇ ਅੜ ਗਏ।
ਜਾਣ ਦੇ, ਆਪਾਂ ਕੀ ਕਹਿਣਾ ਤੂੰ।
ਪੁਸ਼ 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 ਪੁਸ਼।
ਐ ਵੀ ਤੇ ਓਏ ਹੁਣ ਤਾਂ ਨਹੀਂ ਆਏ, ਅੱਜ ਤਾਂ ਨਹੀਂ ਆਏ ਜਵਾਕ ਜੇ ਇੱਥੇ।
ਉਹ ਚਾਚਾ ਸਾਹਿਬ ਕਿੱਧਰ ਫਿਰਦਾ ਤੂੰ?
ਓਏ ਆਹ ਜਵਾਕਾਂ ਜਿਹਾਂ ਨੇ ਲਹੂ ਪੀ ਰੱਖਿਆ ਯਾਰ।
ਉਹ ਕਿਹੜਾ ਜਵਾਕ ਰੁਲ ਗਿਆ?
ਹੈਂ, ਨਾਲੇ ਤਾਂ ਆਹ ਅੰਬ ਲੈ ਜਾਂਦੇ ਨੇ ਤੋੜ ਕੇ।
ਤੂੰ ਤਾਂ ਹੋਰ ਪਾਸੇ ਤੁਰਿਆ ਫਿਰਦਾ, ਸਾਰਾ ਦਿਨ ਹੋ ਗਿਆ ਮੈਨੂੰ। ਇੱਕ ਗੱਲ ਦੱਸਾਂ ਚਾਚਾ ਤੈਨੂੰ, ਮੇਰਾ ਨਾ ਅੰਬ ਖਾਣ ਨੂੰ ਬਹੁਤ ਜੀ ਕਰਦਾ, ਗੱਲ ਕਰ, ਮੈਨੂੰ ਤੇਰਾ ਡਰ ਜਾ ਲੱਗਦਾ ਰਹਿੰਦਾ।
ਹਾਂ ਓਏ ਮੈਂ ਤੈਨੂੰ ਕੀ ਕਹਿਣਾ, ਨਾਲੇ ਤਾਂ ਰਾਖੀ ਰੱਖ ਲਿਆ ਕਰ, ਨਾਲੇ ਇੱਥੇ ਜਵਾਕ ਆ ਜਾਂਦੇ ਨੇ ਦੁਪਹਿਰੇ, ਡਾਰਾਂ ਦੀਆਂ ਡਾਰਾਂ, ਨਾਲੇ ਤਾਂ ਖਰਾਬ ਕਰ ਜਾਂਦੇ ਨੇ, ਨਾਲੇ ਤੋੜ ਜਾਂਦੇ ਨੇ ਉੱਤੇ ਚੜ ਕੇ ਟਾਹਣੀਆਂ।
ਉਹ ਚਾਚਾ ਸਿਆ ਤੈਨੂੰ ਭੁਲੇਖਾ ਰਹਿੰਦਾ, ਇੱਥੇ ਤਾਂ ਪੰਛੀ ਵੀ ਪੁੱਛ ਕੇ ਵੜਦਾ ਮੈਥੋਂ।
ਇੱਧਰ ਨੂੰ ਗਈ ਆ, ਆਈ ਨੂੰ ਹੀ ਗਈ ਆ,
ਬਸ ਤੇ ਨਿਗਾਹ ਰੱਖਿਆ ਕਰ ਚੰਗਾ।
ਉਹ ਪੂਰੀ ਨਿਗਾਹ ਯਾਰ, ਸਾਰਾ ਦਿਨ ਹੋ ਗਿਆ।
ਆ ਉਹ ਤੇਰੀ ਪਾਣੀ ਤੇਰਾ ਰੱਖ ਦੇ ਆ ਕਿਹੜਾ ਓਏ?
ਆਈ ਨੂੰ ਗਈ ਆ,
ਓਏ ਆਹ ਕਿਹੜਾ ਵੀ ਭਾਈ ਦਾ
ਹੈਂ, ਮੈਨੂੰ ਐ ਮਿੱਠੂ ਨਹੀਂ ਲੱਗਦਾ, ਮੇਰਾ ਗੱਡੀ ਵਾਂਗੂ ਲੰਘ ਗਿਆ ਓਏ, ਮੈਂ ਤਾਂ ਬਾਂਹ ਤੋੜ ਦੇਣੀ ਸੀ।
ਚਾਚਾ ਕਿਹੜਾ? ਉਹ ਮੈਨੂੰ ਵੀ ਇੱਧਰ ਸਿੱਟ ਗਿਆ ਯਾਰ।
ਹੈਂ ਓਏ ਉਰੇ ਆ, ਉਰੇ ਲਿਆ ਮਾਊ ਘੇਰ ਕੇ ਵੀ ਤੈਨੂੰ ਕਿਹੜਾ ਆਇਆ ਹੈ?
ਲੰਘ ਗਈ, ਫੇਰ ਲੰਘ ਗਈ।
ਆ ਗਿਆ ਓਏ, ਲੰਘਣ ਨਹੀਂ ਦੇਣੀ ਫੜੀ ਫੜੀ ਫੜੀ।
ਪਰਾਂ ਦਾ ਪਰਾਂ ਤੇਰੀ ਭੈਣ।
ਕਿਹੜਾ ਓਏ?
ਉਹ ਚਕਾ ਆਏ ਉਹ ਗਾਈ ਭੱਜੀ ਹੋਈ ਆ, ਗਾਂ ਗਾਂ ਗਾਈ ਭੱਜੀ ਹੋਈ ਆ।
ਕਿਹੜਾ ਕਿਹੜਾ ਕਿਹੜੀ ਗਈ ਆ? ਬਾਂਹ ਤੋੜ ਦੇਣੀ ਐ ਐ ਭਾਈ ਦੇ ਦੂਰੀ।
ਉਹ ਦੇਸੀ ਗਾਂ ਮੰਗਰਾ, ਮੈਂ ਤਾਂ ਦੇਸੀ ਗਾਂ ਮੰਗ।
ਓ ਚਾਚਾ ਇਹਦੀ ਕਿਹੜੀ ਅਮਰੀਕਨ ਹੋਈ ਆ? ਇਹਦਾ ਅੰਬਾਂ ਤੇ ਫਿਰਦਾ ਆਪਣਿਆਂ ਤੇ।
ਉਹ ਕਾਹਨੂੰ ਅੰਬਾਂ ਪਿੱਛੇ ਨਹੀਂ ਹੈਗਾ ਜੀ, ਮੈਂ ਤਾਂ ਗਾਂ ਮੰਗਰਾ।
ਹਾਂ ਕਿਹੜੀ ਗਈ ਮੈਂ?
ਗਾਂ ਗਾਂ ਕਿਹੜਾ ਹੱਥ ਚ ਆ ਜੀ? ਕੁਲਵੀਰ ਕੇ ਬੰਦੇ ਆਈ ਤੀ, ਮੈਂ ਪਿੰਡ 'ਚ ਗਾਂ ਫਿਰਦੀ ਆ, ਮੈਂ ਇਸ ਨੂੰ ਛੱਡੋ, ਤੁਹਾਨੂੰ ਗਾਂ ਫੜਾਉਣਾ।
ਹੂੰ
ਮੈਂ ਮਹੀਨੇ ਨੂੰ ਸੂਣ ਵਾਲੀ ਆ।
ਹੂੰ
ਮੈਂ ਤਾਂ ਕਹਤਾ ਮੈਂ ਬੱਸਰੂ ਤੁਸੀਂ ਰੱਖ ਲਓ, ਦੁੱਧ ਮੈਂ ਪੀ ਲੂੰਗਾ, ਮੈਂ ਲੈ ਜੂੰਗਾ ਜੀ। ਕਹਿੰਦੇ ਠੀਕ ਆ। ਦੇਸੀ ਗਾਂ ਆ, ਚੋਟੀ ਦੀ 10 0 ਫੈਂਟ ਆਉਂਦੀ ਆ।
ਨਾ ਜੇ ਸੂਣ ਵਾਲੀ ਹੁੰਦੀ ਬੌਲਿਆ 10 0 ਫੈਂਟ ਵਾਲੀ ਕੋਈ ਸੁਣਨੀ ਛੱਡੂ, ਸੁਣਨੀ ਛੱਡੂ ਕੋਈ ਗਾ?
ਨਹੀਂ, ਮੈਂ ਲੈ ਕੇ ਆਇਆ ਤੀ, ਉਹ ਮੈਂ ਲੈ ਕੇ ਆਇਆ ਤੀ।
ਗੱਲ ਸੱਚੀ ਦੱਸ ਦੇ ਮੈਨੂੰ ਕੀ ਕਰਨਾ ਹੈ ਇਹਦੇ ਹਾਂ
ਉਹ ਥੋੜਾ ਜਿਹਾ ਉਹ ਪੱਬ ਚੱਕ ਦਿੱਤੀ ਗਾਂ, ਪੱਬ ਚੱਕ ਦਿੱਤੀ, ਉਹਨਾਂ ਨੇ ਫੜਾਤੀ ਮੈਨੂੰ, ਮੈਂ ਲਿਆ ਕੇ ਪਿੰਡ 'ਚ ਛੱਡਤੀ।
ਹੂੰ
ਹੁਣ ਮੇਰੇ ਬੰਨਣ ਨੂੰ ਥਾਂ ਨਹੀਂ।
ਕਿਉਂ ਸਾਰਾ ਦਿਨ ਹਰਲ ਹਰਲ ਕਰਦਾ ਫਿਰਦਾ ਰਹਿਣਾ ਮਿੱਠੂ, ਤੇਥੋਂ ਕੰਮ ਨਹੀਂ ਕਰਿਆ ਦੁਕਾਨ ਤੇ?
ਮੈਂ ਤਾਂ ਅੱਜ ਦੇਖਿਆ ਡਾਇਰੀ ਚੱਕ ਕੇ, ਮੈਂ ਕਿਹੜੇ ਦਿਨ ਗੱਭਣ ਹੋਈ ਆ, ਤਾਂ ਮਹੀਨਾ ਹੀ ਰਹਿ ਗਿਆ ਗਾਂ ਦਾ ਤਾਂ।
ਹੈਂ ਓਏ ਤੂੰ ਕੰਮ ਕਰ ਲੈ ਦੁਕਾਨ ਤੇ ਕੋਈ ਦੋ ਜਾ ਕੇ।
ਉਹ ਸੱਚ 255 ਰੁਪਏ ਦੇ ਦਿਓ ਜੀ।
ਹਾਂ ਕਿਹੜੇ 255 ਓਏ?
ਉਹ ਟੂਪ ਪਾਈ ਤੀ
ਪਹਿਲਾਂ ਤੂੰ ਤੜਕੇ ਮੇਰੇ ਮੱਥੇ ਲੱਗਿਆ ਹਨਾ, ਜਾ ਭੱਜ ਲੱਭ ਲੈ ਗਾਂ ਹੀ ਲੱਭ ਲੈ ਤੂੰ, ਇੱਥੇ ਮੱਕੀ ਚ ਬੜੀ ਆ ਮੈਂ ਦੇਖਿਆ ਹੁਣ ਜਾ।
30 ਰੁਪਏ, 30 ਰੁਪਈਆਂ ਦੇ ਮਣਕਣਿਆਂ ਦੇ 20 ਰੁਪਏ ਟੱਲੀ ਐ।
ਉਹ ਇੱਥੇ ਬਾਗੀ ਗਾਹਾਂ ਲੰਘ ਜੂ, ਦੇਖਿਆ ਆ ਮੱਕੀ ਚ ਬੜੀ ਆ।
ਹਾਂ, ਇਹ ਤਾਂ ਗਾਂ ਗਾਂ ਆਪਣਾ ਪੱਕੀ ਬੜੀ ਐ।
ਬੌਲਾ ਵੀ ਤੇ ਲੈ ਇਹ ਹੈ।
ਉਹੀ ਤੁਰਿਆ ਫਿਰਦਾ ਦੁਪਹਿਰਿਆਂ 'ਚ ਵੀ ਉੱਥੇ ਕੋਈ 2 ਰੁਪਈਆਂ ਦਾ ਕੰਮ ਕਰ ਲਾ, ਦੁਕਾਨ ਐ ਨਹੀਂ ਪਤਾ ਜਿੰਦਾ ਖੁੱਲ੍ਹਾ ਹੀ ਛੱਡਿਆ ਹੋਵੇ। ਹੈਂ, ਉਹ ਇੱਥੇ ਨਿਗਾਹ ਰੱਖਿਆ ਕਰ ਮਾੜੀ ਜੀ, ਮੰਜਾ ਡਾਲਾ ਉਰੇ ਚੰਗਾ ਆ ਡਾ ਦਿਆ ਕਰ, ਤੋਤੇ ਤਾਤੇ ਜੇ ਆ ਜਾਂਦੇ ਨੇ।
ਫੇਰ ਆ ਗਏ। ਕਿਵੇਂ ਲੱਗੀ ਵੀਡੀਓ? ਤੁਹਾਡੇ ਸਾਹਮਣੇ ਪੇਸ਼ਕਸ਼ ਕਰਤੀ ਹੈ। ਵੀਡੀਓ ਤੇ ਕਮੈਂਟ ਕਰਕੇ ਦੱਸ ਦਿਓ ਬਈ ਚੰਗੀ ਲੱਗੀ, ਵਧੀਆ ਲੱਗੀ, ਕਿਹੜੇ ਡਾਇਲੌਗ ਵਧੀਆ ਲੱਗੇ। ਇਹੀ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਮੇਰਾ ਦਮ ਚੜਿਆ ਪਿਆ। ਚੰਗਾ, ਸਤਿ ਸ੍ਰੀ ਅਕਾਲ।